ਪਿਆਰੇ ਪੰਜਾਬੀਆਂ ਨੂੰ ਸੁਭਾਸ਼ ਗੋਇਲ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਇੱਕ ਵਾਰੀ ਫੇਰ ਜੁੜੀਏ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਨਾਲ। ਅੱਜ ਉਹ ਚਿਹਰੇ ਆਏ ਨੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਕੀਤਾ ਕਮਾਲ। ਆਓ ਅੱਜ ਤੁਹਾਨੂੰ ਵੀ ਮਿਲਾਉਂਦੇ ਆ ਮੈਂਡੀ ਤੱਖਰ ਤੇ ਜੋਬਨਪ੍ਰੀਤ ਦੇ ਨਾਲ। ਤੇ ਬੜਾ ਸਵਾਗਤ ਹੈ ਜੀ ਤੁਹਾਡਾ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ, ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸੁਭਾਸ਼ ਗੋਇਲ ਹੈਲਥ ਸ਼ੋਅ ਤੁਹਾਨੂੰ ਬੜਾ ਪਸੰਦ ਆਇਆ ਕਿ ਅੱਜ ਫੇਰ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you, thank you. ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਫਿਰ ਤੋਂ ਇੱਕ ਮੌਕਾ ਦਿੱਤਾ
Thank you.
ਜੀ
ਲੋਕਾਂ ਦੇ ਸਵਾਲਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ, ਤੇ ਸਾਨੂੰ ਵਧੀਆ ਲੱਗਿਆ। ਪਿਛਲੀ ਵਾਰ ਵੀ ਤੁਹਾਡੇ ਵੱਲੋਂ ਇਨਫੋਰਮੇਸ਼ਨ ਜੋ ਮਿਲੀ ਸਾਨੂੰ ਬੜੀ ਵਧੀਆ ਲੱਗੀ। ਉਹ
ਕਿਹੜੀ ਜ਼ਿਆਦਾ ਵਧੀਆ ਲੱਗੀ ਗੱਲ ਆਪਣੇ ਸੁਭਾਸ਼ ਗੋਇਲ ਸ਼ੋਅ ਦੀ?
ਮੈਨੂੰ ਤੁਹਾਡੀਆਂ ਸਾਰੀਆਂ ਹੀ ਗੱਲਾਂ ਸੋਹਣੀਆਂ ਲੱਗੀਆਂ ਜਿਹੜੀਆਂ ਕਿ ਤੁਸੀਂ ਹੈਲਥ ਨਾਲ ਜੁੜੀਆਂ ਦੱਸ ਰਹੇ ਹੋ, ਕਿਉਂਕਿ ਜਿਹੜੀ ਆਯੁਰਵੇਦ ਦਾ ਖਜ਼ਾਨਾ ਉਹ ਆਮ ਲੋਕਾਂ ਨੂੰ ਹਾਲੇ ਤੱਕ ਨਹੀਂ ਪਤਾ, ਕਿਉਂਕਿ ਇਹ ਪਹਿਲੀ ਵਾਰੀ ਹੋਇਆ ਕਿ ਉਹਦੇ ਬਾਰੇ ਇੰਨਾ ਖੁੱਲ੍ਹ ਕੇ ਤੁਸੀਂ ਵਿਚਾਰ ਵਟਾਂਦਰਾ ਕਰਦੇ ਹੋ, ਹੈ ਨਾ?
ਬਿਲਕੁਲ ਨਹੀਂ ਪਤਾ।
ਤੇ ਦਰਸ਼
ਹਾਂ, ਅੱਜ ਕੱਲ੍ਹ ਐਕਚੁਅਲੀ ਜਿਹੜੇ ਸਾਡੇ ਯੰਗ ਬੱਚੇ ਆ, ਪਹਿਲਾਂ ਤਾਂ ਬੱਚੇ ਹੁੰਦੇ ਸੀ ਦਾਦਾ ਦਾਦੀ ਦੇ ਹੱਥਾਂ 'ਚ ਹੁੰਦੇ ਸੀ, ਪਲਦੇ ਸੀਗੇ, ਹੈ ਨਾ, ਗ੍ਰੈਂਡ ਮਦਰ ਫਾਦਰ ਸਭ ਕੋਲੇ ਹੁੰਦੇ ਸੀ, ਅਤੇ ਹੁਣ ਥੋੜ੍ਹੇ ਬੱਚੇ ਅਲੱਗ ਹੋ ਜਾਂਦੇ ਆ, ਅਲੱਗ ਅਲੱਗ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਨੂੰ ਰਸੋਈ ਦੇ ਵਿੱਚ ਕੀ ਲੈਣਾ ਚਾਹੀਦਾ ਹੈਲਥ ਵਾਸਤੇ।
ਹਾਂਜੀ
ਉਹ ਵਿਚਾਰੇ ਭਟਕਦੇ ਆ। ਜੇ ਕੋਈ ਉਹਨਾਂ ਨੂੰ ਮੇਰੇ ਵਰਗਾ ਕਹਿ ਦਿੰਦਾ ਵੀ ਸਵੇਰੇ ਉੱਠ ਕੇ ਖਾਲੀ ਪੇਟ ਸਭ ਤੋਂ ਪਹਿਲਾਂ ਮਿੱਤਰਾ ਇੱਕ ਗਾਜਰ ਖਾ ਲਿਆ ਕਰੋ, ਗਾਜਰ ਖਾਣ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਤੁਹਾਨੂੰ ਸਾਹ ਚੜ੍ਹਨੋਂ ਹਟ ਗਿਆ।
ਹਾਂਜੀ ਹੂੰ ਹੂੰ
ਜਿਹੜਾ ਮਾੜਾ ਜਿਹਾ ਤੁਰ ਕੇ ਜਾਂ ਪੌੜੀ ਚੜ੍ਹ ਕੇ ਜਾਂ ਭੱਜ ਕੇ ਸਾਹ ਚੜ੍ਹਦਾ ਸੀ, ਬਿਲਕੁਲ ਹੀ ਫਿਨਿਸ਼ ਹੋ ਗਈ ਉਹ ਗੱਲਾਂ। ਅਤੇ ਉਹ ਬੜੇ ਖੁਸ਼ ਹੁੰਦੇ ਆ ਵੀ ਇਹ ਚੀਜ਼ਾਂ ਵੀ ਸੀਗੀਆਂ, ਸਾਨੂੰ ਪਤਾ ਹੀ ਨਹੀਂ ਸੀ।
ਹੂੰ
ਤਾਂ ਇਸ ਕਰਕੇ ਯੂਥ ਨੂੰ
Note notebook notebook ਲੈ ਕੇ ਆਉਣੀ ਸੀ, ਮੈਂ ਭੁੱਲ ਗਈ, because ਆ ਤੁਸੀਂ ਵਿੱਚ ਵਿੱਚ ਜੋ ਐਕਸਟਰਾਸ ਦਿੰਦੇ ਰਹਿੰਦੇ ਹੋ ਨਾ, ਇਹ ਜ਼ਰੂਰੀ ਨੇ।
ਹੂੰ <laughs>
ਸੋ ਗਾਜਰ on an empty stomach.
ਨਹੀਂ ਕੋਈ ਨਹੀਂ, ਇਹ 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 ਪਲੱਸ ਪੁਆਇੰਟ ਇਹ ਹੈ ਕਿ ਇਹ ਰਿਕਾਰਡ ਹੋ ਰਿਹਾ ਸ਼ੋਅ,
ਹਾਂ
I know.
ਤੁਸੀਂ YouTube ਤੋਂ ਦੇਖ ਸਕਦੇ ਹੋ
ਹਾਂ
Okay, thank you.
ਕਦੇ ਵੀ।
ਮੈਂ ਖੁਦ ਨੂੰ ਦੇਖਣਾ ਮੈਨੂੰ ਪਸੰਦ ਨਹੀਂ ਹੈਗਾ ਇੰਨਾ, ਮੈਨੂੰ
ਹਾਂ, ਤੁਸੀਂ ਤੁਸੀਂ
<laughs>
ਫਾਸਟ ਫਾਰਵਰਡ ਕਰਨੀ ਪੈਣੀ ਆ।
ਵੀਡੀਓ ਆਫ ਕਰਕੇ ਤੁਸੀਂ ਵੀਡੀਓ ਆਫ ਕਰਕੇ ਨਾ ਉਹਦੀ ਮੈਂਬਰਸ਼ਿਪ ਲੈ, ਪੇਡ ਮੈਂਬਰਸ਼ਿਪ ਲੈ ਕੇ ਤੁਸੀਂ ਉਹਨੂੰ ਬੰਦ ਕਰਕੇ ਤੁਸੀਂ ਨਾ ਦੇਖੋ, ਤੁਸੀਂ ਆਡੀਓ ਸੁਣ ਸਕਦੇ ਹੋ।
ਸੁਣੂੰਗੀ। ਠੀਕ ਹੈ, ਠੀਕ ਹੈ,
ਬਿਲਕੁਲ ਬਿਲਕੁਲ। ਵੈਸੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਕਿ ਤੁਸੀਂ ਬਹੁਤ ਖੂਬਸੂਰਤ ਹੋ ਗਏ ਆਯੁਰਵੈਦਿਕ ਚੀਜ਼ਾਂ ਖਾ ਖਾ ਕੇ।
<laughs>
<laughs>
thank you so much.
ਇਹਨਾਂ ਨੇ ਆਹ ਖਾਧਾ ਸੀ ਪਿਛਲੇ ਹਫਤੇ, ਇਹ ਕਾਲਾ ਗੂੰਦ ਜੈਲ ਖਾਧੀ ਸੀ ਇਹਨਾਂ ਨੇ ਗਲਤੀ
ਇਹ ਖਾਦਾ ਨਹੀਂ, ਇਹ
ਨਹੀਂ,
ਨਾਲ,
ਲਾਈਦਾ ਹੁੰਦਾ ਆ।
ਹਾਂ
ਇਹ ਗਲਤੀ ਨਾਲ ਖਾ ਗਏ ਸੀ ਕਾਲਾ ਗੂੰਦ ਜੈਲ। ਤੇ ਇਹ ਜਿਹੜੀ ਤੁਸੀਂ ਹੁਣ ਗੱਲ ਕੀਤੀ, ਆਹ ਜਿਹੜੀ ਲਾਲੀ ਇਹਦੇ ਚ ਲਾਲੀ ਨੇ ਇਹ ਔਰੇਂਜ ਕਲਰ ਆਇਆ ਹੋਇਆ ਨਾ, ਦੇਖੋ।
ਹੂੰ ਹੂੰ ਹੂੰ
ਐਨੀਵੇਜ਼,
ਇੱਕ ਬਹੁਤ ਜ਼ਰੂਰੀ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਮੈਂ ਤੁਹਾਡੇ ਥਰੂ ਲੋਕਾਂ ਨੂੰ ਪਿਛਲੀ ਵਾਰ ਦਿੱਤੀ ਸੀ ਸ਼ੋਅ ਦੇ ਵਿੱਚ,
ਹਾਂਜੀ
ਹਮ
ਤੇ ਉਹ ਸੀਗੀ ਕਿ ਜਿਹੜੇ ਲੋਕੀ ਨਸ਼ੇ ਕਰਦੇ ਆ।
ਹਾਂਜੀ
ਹਮ
ਫਿਰ ਆਪਾਂ ਨੇ ਗੱਲਾਂ ਕੀਤੀਆਂ ਸੀ ਕਿ ਲੋਕੀ ਡਾਇਬਟੀਜ਼ ਤੋਂ ਪਰੇਸ਼ਾਨ ਆ।
ਹੂੰ
ਫਿਰ ਆਪਾਂ ਗੱਲਾਂ ਕੀਤੀਆਂ ਸੀ ਲੋਕੀ ਗੋਡੇ ਮੋਢੇ ਸਰਵਾਈਕਲ ਤੋਂ ਪਰੇਸ਼ਾਨ ਆ।
ਹੂੰ
ਹਾਂਜੀ
ਇਹ ਬਹੁਤ ਸਾਰੀਆਂ ਗੱਲਾਂ ਸੀ ਜਿਹਦੇ ਵਿੱਚ ਇੱਕ ਡਾਇਬਟੀਜ਼ ਤੇ ਵੀ ਆਪਾਂ ਗੱਲ ਕੀਤੀ ਸੀ।
ਹਾਂਜੀ
ਔਰ ਜਿਹੜਾ ਡਾਇਬਟੀਜ਼ ਦਾ ਰੋਗ ਹੈ ਇਹ ਅੱਛੇ ਭਲੇ ਲੋਕਾਂ ਦੀ ਬਿਊਟੀ ਨੂੰ ਖਰਾਬ ਕਰ ਰਿਹਾ।
ਹੂੰ
ਤੇ ਅੱਜ ਆਪਾਂ ਗੱਲਾਂ ਕਰਾਂਗੇ ਕਿ ਬਿਊਟੀ ਨੂੰ ਕਿਵੇਂ ਸੰਭਾਲਿਆ ਜਾ ਸਕਦਾ ਹੈ।
ਸਹੀ ਹੈ ਜੀ।
ਹਮ
ਤੇ ਉਹਦੇ ਵਾਸਤੇ ਤਾਂ ਮੇਰੇ ਖਿਆਲ ਹੈ ਮੈਂਡੀ ਤੱਖਰ ਤੋਂ ਵਧੀਆ ਟਿਪਸ ਕੋਈ ਦੇ ਨਹੀਂ ਸਕਦਾ ਵੀ ਇੰਨੀ
ਹੂੰ
ਮੈਂ ਮੈਂ ਤੁਹਾਨੂੰ ਪੁੱਛਣਾ ਸੀ ਐਕਚੁਅਲੀ
<laughs>
ਹੂੰ
ਕਿ you know because ਸਾਡਾ ਤਾਂ ਕੰਮ ਹੀ, I mean, in front of the camera ਹੈ, ਗਲੈਮਰ, ਮਤਲਬ ਸਾਨੂੰ ਸਕਿਨ ਤੋਂ ਲੈ ਕੇ ਵਾਲਾਂ ਤੱਕ ਜ਼ਰੂਰੀ ਹੁੰਦਾ ਕਿ ਅਸੀਂ ਟਰਾਈ ਕਰੀਏ ਕਿ ਜਿੰਨਾ ਨੈਚੁਰਲੀ ਠੀਕ ਰੱਖ ਸਕੀਏ ਰੱਖੀਏ, ਕਿਉਂਕਿ ਤੁਸੀਂ ਜਿੰਨਾ ਮਰਜ਼ੀ ਮੇਕਅਪ ਲਗਾ ਲਓ, I think ਕੈਮਰੇ ਤੇ ਕਿਤੇ ਨਾ ਕਿਤੇ ਤੁਸੀਂ ਫੜੇ ਜਾਂਦੇ ਹੋ you know ਸੋ ਮੇਰੇ ਕੁਝ ਪਰਸਨਲ ਜੋ ਸਵਾਲ ਨੇ, ਤੁਸੀਂ ਮੈਨੂੰ ਵੈਸੇ ਓਵਰਆਲ ਦੱਸਿਓ ਕਿ ਬਿਊਟੀ ਨੂੰ ਕਿੱਦਾਂ ਬਰਕਰਾਰ ਰੱਖੀਦਾ ਹੈ, ਬਟ ਕੁਝ ਜੋ ਬਹੁਤ ਹੀ ਪਰਸਨਲ ਸਵਾਲ ਜਿਨ੍ਹਾਂ ਦੇ ਆਨਸਰਸ ਮੈਂ ਚਾਹੁੰਦੀ ਹਾਂ।
ਯਾ ਹੂੰ ਹੂੰ ਬਿਲਕੁਲ ਬਿਲਕੁਲ। ਹਾਂ ਹਾਂ ਹਾਂ
ਇੱਕ ਹੈ ਡੀਹਾਈਡਰੇਟਡ ਸਕਿਨ, ਓਕੇ, ਦੂਸਰਾ ਹੈ ਡਾਰਕ ਸਰਕਲਸ, ਇਹ ਬਹੁਤ ਜ਼ਰੂਰੀ ਹੈ, ਐਂਡ ਤੀਸਰਾ ਹੈ ਓਪਨ ਪੋਰਸ।
ਹੂੰ
You know ਦਾ ਉਹ ਓਪਨ ਪੋਰਸ ਜੋ ਹੈ, ਉਹ ਟੈਂਪਰੇਰੀਲੀ ਆਈਸ ਨਾਲ ਤੁਸੀਂ ਸੈੱਟ ਕਰ ਲੈਂਦੇ ਹੋ, ਪਰ ਉਹਦਾ ਕੋਈ ਅਗੇਨ ਕੋਈ ਲੌਂਗ ਟਰਮ ਜੁਗਾੜ ਹੈ ਤਾਂ ਦੱਸੋ।
ਹੂੰ
And dark circles, I feel
ਇਹ ਇਹ ਜਿਹੜੇ ਜਿਹੜੇ ਤੁਹਾਡਾ ਵਰਲਡ ਜੁਗਾੜ ਹੈ ਨਾ, ਇਹ ਬੜਾ ਮੇਰੇ ਸ਼ੋਅ ਦੇ ਵਿੱਚ ਫੇਮਸ ਹੋਣ ਵਾਲਾ ਹੈ ਵੀ ਮੈਨੂੰ ਲੋਕੀ ਕਹਿਣਗੇ ਵੀ ਗੋਇਲ
ਹਮ
<laughs>
ਸਾਹਿਬ, ਉਹ ਜਿੱਦਾਂ ਮੈਂਡੀ ਕਹਿੰਦੀ ਸੀ ਜੁਗਾੜ ਹੈ, ਸਾਨੂੰ ਵੀ ਦੱਸੋ ਕੋਈ ਜੁਗਾੜ ਹੈ ਤਾਂ,
ਹਾਂ, ਵੀ ਜੁਗਾੜ ਹੈ ਇਹਦਾ ਹੈਗਾ।
ਜੁਗਾੜ ਹੈ।
ਹੈ ਨਾ।
ਹਾਂ।
ਤੇ ਇਹ ਇਹ ਜਿਹੜਾ ਜਿਹੜਾ ਜੁਗਾੜ ਹੈ ਨਾ ਜੀ, ਇੰਡੀਆ 'ਚ ਹੀ ਹੈ, ਪਰ ਤੁਹਾਡੇ ਮੂੰਹ ਯੂਕੇ 'ਚ ਰਹਿ ਕੇ ਕਿਵੇਂ ਜੁਗਾੜ ਚੜ੍ਹ ਗਿਆ ਪਤਾ ਨਹੀਂ ਹੈ।
ਹਮ
<laughs>
ਤੇ ਲੇਕਿਨ ਇਹ ਹੈ ਕਿ ਇਹਦਾ ਇੱਕ ਬਹੁਤ ਵਧੀਆ ਜਿਹੜਾ ਟਰੀਟਮੈਂਟ ਹੈ, ਉਹ ਆਪਣੇ ਘਰਾਂ ਦੇ ਵਿੱਚ ਪਿਆ,
ਹਮ
ਹੂੰ
ਲੋਕੀ ਕਰਕੇ ਹੀ ਖੁਸ਼ ਨਹੀਂ ਹੈ।
ਹਮ
ਹੁਣ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਜਿਹਨਾਂ ਦੇ ਓਪਨ ਪੋਰਸ ਆ, ਸਿਰਫ ਇੱਕ ਮੁਲਤਾਨੀ ਮਿੱਟੀ ਲੈਣਾ,
ਜੀ ਹਮ
ਹੂੰ
ਉਸ ਤੋਂ ਪਹਿਲਾਂ ਮੁਲਤਾਨੀ ਮਿੱਟੀ ਨੂੰ ਲੈ ਕੇ ਚੰਗੀ ਤਰ੍ਹਾਂ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਉਹਦਾ ਪੇਸਟ ਬਣਾ ਕੇ ਸਾਈਡ ਤੇ ਰੱਖ ਦਿਓ।
ਹਮ
ਔਰ ਉਸ ਤੋਂ ਪਹਿਲਾਂ ਇੱਕ ਨਾਲ ਹੀ ਕਟੋਰੀ ਦੇ ਵਿੱਚ, ਛੋਟੀ ਜਿਹੀ ਕਟੋਰੀ ਦੇ ਵਿੱਚ ਇੱਕ ਚਮਚ ਗਲੈਸਰੀਨ, ਇੱਕ ਚਮਚ ਉਹਦੇ ਵਿੱਚ ਨਿੰਬੂ ਦਾ ਰਸ ਤੇ ਇੱਕ ਚਮਚ ਉਹਦੇ ਵਿੱਚ ਗੁਲਾਬ ਜਲ, ਉਹਨੂੰ ਪਾ ਕੇ ਚੰਗੀ ਤਰ੍ਹਾਂ ਘੋਲ ਲਓ, ਮਿਕਸ ਕਰ ਲਓ।
ਹੂੰ
ਉਹਨੂੰ ਕਾਟਨ ਨਾਲ ਡਿਪ ਕਰਕੇ ਫੇਸ ਤੇ ਡਿਪ ਕਰ ਦਿਓ। ਐਂਡ ਬੜੀ ਜਦੋਂ ਫੇਸ ਦੇ ਉੱਤੋਂ ਉਹ ਡਰਾਈ ਹੋ ਜੇ, ਫਿਰ ਤੁਸੀਂ ਤਾਜ਼ੇ ਫਰੈਸ਼ ਪਾਣੀ ਦੇ ਨਾਲ ਉਹਨੂੰ ਵਾਸ਼ ਕਰੋ।
ਮਾਰਨਿੰਗ ਜਾਂ ਨਾਈਟ?
ਮਾਰਨਿੰਗ, ਰਾਤ ਨੂੰ ਵੀ ਕਰ ਸਕਦੇ, ਜਿਨ੍ਹਾਂ ਕੋਲੇ ਟਾਈਮ ਨਹੀਂ ਹੈ, ਆਫਿਸ ਵਾਲੇ ਲੋਕ ਆ, ਉਹ ਰਾਤ ਨੂੰ ਕਰਦੇ ਆ।
ਓਕੇ।
ਉਹਨਾਂ ਨੂੰ ਅਸੀਂ ਏ ਐਮ ਤੇ ਪੀ ਐਮ ਦੇ ਦੋਨੋਂ ਨੁਸਖੇ ਦਿੰਦੇ ਆ। ਤੇ ਉਹ ਜਦੋਂ ਰਾਤ ਨੂੰ ਵੀ ਕਰ ਲਓ, ਤੇ ਜਦੋਂ ਤੁਸੀਂ ਉਹਨੂੰ ਫੇਸ ਨੂੰ ਵਾਸ਼ ਕਰਕੇ ਇੱਦਾਂ ਸ਼ੀਸ਼ੇ 'ਚ ਦੁਬਾਰਾ ਦੇਖੋਗੇ, ਉਸੇ ਟਾਈਮ ਤੁਸੀਂ ਹੁਣ ਜਿਹੜੇ ਵੀ ਲੋਕੀ ਦੇਖ ਰਹੇ, ਅਗਰ ਪ੍ਰੋਬਲਮ ਹੈ ਤੇ ਕਰਕੇ ਦੇਖਿਓ, ਉਸੇ ਟਾਈਮ ਤੁਸੀਂ ਦੇਖੋਗੇ ਇਨਸਟੈਂਟ ਇਹਦਾ ਰਿਜ਼ਲਟ ਆਉਂਦਾ। ਮਤਲਬ ਜਿਹੜੇ ਛਾਈਆਂ ਇੱਥੇ ਕਾਲੇ ਕਾਲੇ ਦਾਗ ਧੱਬੇ ਹੁੰਦੇ ਆ, ਉਸੇ ਟਾਈਮ ਗਾਇਬ, ਉਸੇ ਟਾਈਮ ਗਾਇਬ।
ਹਮ ਪਿਗਮੈਂਟੇਸ਼ਨ।
ਇਹ ਨਹੀਂ ਹੈ ਕਿ ਪਰਮਾਨੈਂਟ ਗਾਇਬ ਹੋ ਜਾਣਗੇ, ਇਹ ਨਾ ਦੇਖੋ ਕਿ ਗੋਇਲ ਸਾਹਿਬ ਕਹਿ ਰਹੇ ਤੇ ਪਤਾ ਨਹੀਂ ਸਦਾ ਲਈ, ਲੇਕਿਨ ਇਹ ਜ਼ਰੂਰ ਹੈ ਕਿ ਤੁਸੀਂ ਉਸ ਦਿਨ ਦੀ ਮੈਰਿਜ ਪਾਰਟੀ ਫੰਕਸ਼ਨ ਅਟੈਂਡ ਕਰ ਸਕਦੇ ਹੋ, ਆਉਣਗੇ ਨਹੀਂ।
ਹਮ
ਉਹਨੂੰ ਰੈਗੂਲਰ ਕਰਨਾ ਪੈਂਦਾ, ਔਰ ਰੈਗੂਲਰ ਕਰਨ ਤੋਂ ਬਾਅਦ ਜੇ ਉਸ ਤੋਂ ਬਾਅਦ ਮੈਂਡੀ ਜੀ ਉਹਦੇ ਉੱਪਰ ਸਿਰਫ ਇੱਕ ਆਇਲ ਆਉਂਦਾ, ਅਸੀਂ ਉਹਦਾ ਨਾਮ ਰੂਪਾਂਜਲੀ ਆਇਲ ਰੱਖਿਆ, ਰੂਪਾਂਜਲੀ ਸਕਿਨ ਆਇਲ ਆ।
ਹਮ
ਔਰ ਉਹ ਜਿਹੜਾ ਆਇਲ ਹੈ ਨਾ, ਉਹਦੇ ਵਿੱਚ ਅਸੀਂ ਮੇਨ ਜਿਹੜਾ ਇਨਗਰੀਡੀਐਂਟ ਦਿੱਤਾ, ਪੰਪਕਿਨ ਸੀਡ ਤੋਂ ਆਇਲ ਬਣਦਾ ਉਹਦਾ ਦਿੱਤਾ, ਕਲੌਂਜੀ ਦਾ ਆਇਲ ਦਿੱਤਾ ਉਹਦੇ ਵਿੱਚ।
ਹਮ
ਇਹ ਜਿਹੜੇ ਦੋ ਆਇਲ ਹੈ, ਇਹ ਸਾਡੀ ਸਕਿਨ ਦਾ ਪੋਸ਼ਣ ਕਰਦੇ ਆ। ਜਦੋਂ ਤੁਸੀਂ ਮੰਨ ਲਓ ਡਾਰਕ ਸਰਕਲ ਆ ਜਾਂ ਸਕਿਨ ਦੇ ਉੱਤੇ ਜਿਹਨੂੰ ਅਸੀਂ ਛਾਈਆਂ ਕਹਿ ਦਿੰਦੇ ਆ, ਛਿੰਭ ਬੱਚਿਆਂ ਦੇ ਵੀ ਪੈ ਜਾਂਦੇ ਆ, ਹੈ ਨਾ,
ਹਮ
ਹੂੰ
ਤੇ ਉਹਦੇ ਉੱਤੇ ਇਹ ਇੱਕ ਸਿੰਪਲ ਛੋਟੀ ਜਿਹੀ ਹੈ, ਇਹ ਪੰਜ ਐਮ ਐਲ ਹੈ, ਓਨਲੀ ਪੰਜ ਐਮ ਐਲ, ਇਹ ਇੱਕ ਮਹੀਨਾ ਚੱਲ ਜਾਂਦਾ। ਇਹਨੂੰ ਬਸ ਐਂ ਇਹਦੇ ਅੱਗੇ ਗੋਲੀ ਲੱਗੀ ਹੋਈ ਆ, ਉਹ ਗੋਲੀ ਜਿਹਨੂੰ ਇੱਧਰ ਰਬ ਕਰਨਾ ਕਰਕੇ ਰਾਤੀ ਸੋ ਜਾਓ।
ਸੁਬਾਹ ਵਾਸ਼ ਕਰ ਲਓ ਤੇ ਇਹਦਾ ਰਿਜ਼ਲਟ ਦੇਖਿਓ ਤੁਸੀਂ, ਦਿਨਾਂ ਦੇ ਵਿੱਚ ਆ ਜਾਂਦਾ। ਡਾਰਕ ਸਰਕਲਸ ਜਿੱਦਾਂ ਹੁੰਦੇ ਆ, ਜਿੱਦਾਂ ਆਹ ਚੀਜ਼ ਦੇ ਉੱਤੇ ਗਲੋ ਖਤਮ ਹੋ ਜਾਂਦੀ ਹੈ, ਆਹ ਚੀਜ਼ ਤੇ ਨਾ ਜਿੱਦਾਂ ਕਈਆਂ ਦੇ ਤਾਂ ਚਲੋ ਬਹੁਤ ਵਧੀਆ ਹੁੰਦੀ ਹੈ, ਕਈਆਂ ਦੀ ਖਤਮ ਹੋ ਜਾਂਦੀ ਹੈ ਇਹ ਚੀਜ਼, ਤਾਂ ਉਹ ਬਹੁਤ ਇਮੀਡੀਏਟ ਇਹਦਾ ਰਿਜ਼ਲਟ ਆਉਂਦਾ।
ਹਮ ਹਮ ਹਮ
ਬਹੁਤ ਛੋਟੀ ਜਿਹੀ ਚੀਜ਼ ਆ ਔਰ ਜਿਨ੍ਹਾਂ ਲੋਕਾਂ ਨੇ ਯੂਜ਼ ਕੀਤੀ ਆ ਉਹ ਤਾਂ ਖੈਰ ਇਹ ਗੱਲ ਨੂੰ ਸਮਝ ਰਹੇ ਹੋਣੇ ਆ ਵੀ ਗੋਇਲ ਸਾਹਿਬ ਕੀ ਦੱਸ ਰਹੇ ਆ। ਔਰ ਇੱਕ ਫਿਰ ਅਸੀਂ ਇਹਦੇ ਲਈ ਨਾ ਫੇਸ਼ੀਅਲ ਟਾਈਪ ਕਿੱਟ ਬਣਾਈ। ਹੁਣ ਲੋਕੀ ਜਾਂਦੇ ਆ, ਹਜ਼ਾਰਾਂ ਰੁਪਇਆ ਲੱਗ ਜਾਂਦਾ ਕਈ ਵਾਰੀ ਫੇਸ਼ੀਅਲ ਕਰਾਉਣਾ, ਫਿਰ ਟਾਈਮ ਕੱਢਣਾ।
ਹੂੰ
ਇਹ ਤੁਸੀਂ ਸਿਰਫ ਰਾਤ ਨੂੰ ਇੱਕ ਵਾਰੀ, ਇੱਕ ਸਾਡੀ ਫੇਸ ਫਾਈਵ ਇਨ ਵਨ ਕਿੱਟ ਆ, ਜਿਹਦੇ ਵਿੱਚ ਇਹ ਦੇਖੋ, ਇਹ ਫੇਸ ਮਾਸਕ ਹੈਗਾ ਜੀ ਔਰ ਇਹਦੇ ਵਿੱਚ ਹੀ ਇਹ ਸਕਰਬ ਹੈ, ਚਾਕਲੇਟ ਸਕਰਬ ਹੈ। ਜਦੋਂ ਇਹਨੂੰ ਇਨਸਾਨ ਇੱਦਾਂ ਮਸਾਜ ਕਰਦਾ ਨਾ ਤਾਂ ਦੂਰੀਆਂ ਵੀ ਨਜ਼ਦੀਕੀਆਂ ਹੋ ਜਾਂਦੀਆਂ। ਇਹ ਰਾਤੀ ਕਰਨਾ ਹੁੰਦਾ ਫੇਸ ਤੇ ਸਕਰਬ, ਤੇ ਮਤਲਬ ਕਿ ਉਸ ਤੋਂ ਬਾਅਦ ਇਹ ਗੋਲਡਨ ਦੇਖੋ, ਇਹਨੂੰ ਹੱਥ 'ਚ ਫੜੋ, ਬਿਲਕੁਲ ਹੈ ਨਾ ਜੀ ਵਿੱਚ ਅੰਦਰ ਗੋਲਡ ਹੈ ਨਾ, ਇਹ ਇਹ ਬਿਲਕੁਲ ਲਿਸ਼ਕਾ ਮਾਰਦਾ, ਇੱਦਾਂ ਹੀ
ਯਾ, ਲਿਸ਼ਕਾ ਮਾਰਦਾ।
ਹੂੰ
ਫੇਸ ਤੇ ਗਲੋ ਆਉਂਦੀ ਹੈ। ਇਹ ਛੇ ਆਈਟਮਾਂ ਨੇ ਜੀ,
ਹੂੰ
ਹਮ
ਰੂਪਾਂਜਲੀ ਫੇਸ ਮਾਸਕ, ਰੂਪਾਂਜਲੀ ਕਲੇ, ਔਰ ਇੱਕ ਇਹਦੇ ਵਿੱਚ ਹੋਰ ਸੀਗਾ ਜਿਹੜਾ ਮੈਂ ਮੇਨ ਦਿੱਤਾ।
ਹੂੰ
ਐਕਸਕਿਊਜ਼ ਮੀ।
ਹਾਂ, ਇਹ ਇਹ ਦੇਖੋ ਜੀ ਮਸਾਜ, ਇਹ ਚਾਵਲ ਦਾ,
ਵਾਹ।
ਅੱਛਾ, ਇੱਕ ਗੱਲ ਹੋਰ, ਤੁਸੀਂ ਤੁਸੀਂ ਸ਼ਾਇਦ ਦੇਖਿਆ ਹੋਗਾ, ਮੈਂ ਬਹੁਤ ਦੇਖਿਆ ਕਿ rice water and rice flour ਅੱਜਕੱਲ ਬਹੁਤ ਪਪੂਲਰ ਹੋਇਆ ਹੈ।
ਰਾਈਸ ਤੋਂ। ਹੂੰ ਹੂੰ ਬਹੁਤ ਕਮਾਲ। ਹਾਂ
ਸੋ ਉਹ ਉਹ ਕਹਿੰਦੇ ਨੇ ਕਿ ਉਹ ਚਾਵਲ ਉਬਾਲ ਕਰ
ਹਾਂ ਹਾਂ
ਹੂੰ
ਉਹਦੇ ਤੇ ਤੁਸੀਂ ਪਾਣੀ ਸਾਈਡ ਤੇ ਕਰਕੇ ਉਹ ਯੂਟਿਲਾਈਜ਼ ਕਰੋ, and rice flour rice flour mask.
ਹੂੰ ਹੂੰ ਹਾਂ ਜਿਹੜਾ ਰਾਈਸ ਦਾ ਪਾਣੀ ਹੈ ਨਾ ਜੀ, ਉਹ ਅਸੀਂ ਉਹਨਾਂ ਨੂੰ ਦਿੰਦੇ ਹਾਂ ਲੜਕੀਆਂ ਨੂੰ ਜਿਨ੍ਹਾਂ ਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਆ, ਉਹਨਾਂ ਨੂੰ ਅਸੀਂ ਦਿੰਦੇ ਹਾਂ, ਜਾਂ ਜਿਨ੍ਹਾਂ ਨੂੰ ਲਿਕੋਰੀਆ ਦੀ ਪ੍ਰੋਬਲਮ ਆ, ਵਾਈਟ ਡਿਸਚਾਰਜ ਦੀ, ਉਹਨਾਂ ਨੂੰ ਅਸੀਂ ਦਿੰਦੇ ਹਾਂ।
Yeah ਓਕੇ.
ਅਤੇ ਉਹ ਜਦੋਂ ਦੋ ਤਿੰਨ ਮਹੀਨੇ ਉਹ ਲੈ ਲੈਂਦੀਆਂ, ਉਹ ਕਹਿੰਦੀਆਂ ਗੋਇਲ ਸਾਹਿਬ ਅਸੀਂ ਤਾਂ ਉਹੀ ਭਟਕਦੇ ਰਹੇ, ਅਤੇ ਘਰ ਦੇ ਵਿੱਚ ਹੀ ਪਿਆ ਸੀ ਕਿਚਨ ਦੇ ਵਿੱਚ, ਐਡਾ ਵਧੀਆ ਫਾਰਮੂਲਾ।
ਹੂੰ
ਐਂਡ ਇਹ ਫੇਸ ਤੇ ਵੀ ਯੂਜ਼ ਕਰਦੇ ਨੇ ਲਾਈਕ ਅ ਟੋਨਰ?
ਫੇਸ 'ਤੇ ਵੀ ਵਾਸ਼ ਕਰਦੇ। ਇਹ ਦੇਖੋ ਨਾ, ਅਸੀਂ ਫੇਸ ਮਾਸਕ ਆ ਬਣਾਇਆ ਜੀ, ਮਸਾਜ ਜੈਲ ਚਾਵਲ ਤੋਂ, ਇਹਦੇ ਵਿੱਚ ਐਲੋਵੀਰਾ ਦੇ ਵਿੱਚ ਚਾਵਲ ਦਾ ਉਹ ਪਾਇਆ ਐਕਸਟ੍ਰੈਕਟ।
ਓਕੇ।
ਅਤੇ ਇਹ ਇਹ ਜਿਹੜਾ ਰਾਈਸ ਦਾ ਹੁਣ ਇਹ ਦੇਖੋ, ਇਹ ਮਸਾਜ ਕਰੀਮ ਹੈ ਫੇਸ ਦਾ ਮਸਾਜ ਕਰਨ ਲਈ, ਇਹ ਵੀ ਰਾਈਸ ਤੋਂ।
ਹੂੰ
ਮਤਲਬ ਚਾਵਲ ਦਾ ਇੱਕ ਸਾਡੀ ਸਕਿਨ ਵਾਸਤੇ ਬਹੁਤ ਵੱਡਾ ਪੋਸ਼ਣ ਹੈ। ਔਰ ਖਾਸ ਕਰ ਜਿਹੜਾ ਲੇਡੀਜ਼ ਆ, ਉਹ ਚਾਵਲ ਖਾਣਾ ਅਸੀਂ ਉਹਨਾਂ ਨੂੰ ਬੰਦ ਕਰ ਦਿੰਦੇ ਹਾਂ, ਚਾਵਲ ਨੂੰ ਹੰਢਾਉਣਾ ਬੰਦ ਨਹੀਂ ਕਰਦੇ। ਇਹਨੂੰ ਹੰਢਾਉਣਾ ਚਾਹੀਦਾ, ਨਾ ਕਿ ਇਹਨੂੰ ਖਾਣਾ। ਖਾਣ ਵਾਲੇ ਜਿਵੇਂ ਇਹਦਾ ਪਾਣੀ ਜਿਹੜਾ ਹੈਗਾ ਨਾ ਜੀ, ਉਹਦੇ ਨਾਲ ਅਸੀਂ ਜਦੋਂ ਮੈਡੀਸਨ ਖਾਣ ਨੂੰ ਕਹਿੰਦੇ ਹਾਂ ਕਿ ਆਹ ਮੈਡੀਸਨ, ਤਾਂ ਪੀ ਸੀ ਓ ਡੀ ਦੇ ਪੇਸ਼ੈਂਟ ਠੀਕ ਹੋ ਰਹੇ ਆ। ਬਹੁਤ ਪ੍ਰੋਬਲਮ ਵੱਡਾ ਇਹਦੇ ਨਾਲ ਸੋਲਵ ਹੁੰਦਾ।
ਹੂੰ ਕਿਹੜਾ ਕੁਛ ਹੋ ਸਕਦਾ
ਔਰ ਇਹੀ ਸਾਡੇ ਬਿਊਟੀ ਦੇ ਪ੍ਰੋਡਕਟ ਆ। ਔਰ ਇਹ ਦੇਖੋ ਹੇਅਰ ਆਇਲ ਕਿੰਨਾ ਕਿੰਨਾ ਬਿਊਟੀਫੁਲ ਅਸੀਂ ਕੋਸ਼ਿਸ਼ ਕੀਤੀ ਹੈ ਕਿ
ਆ। ਹੇਅਰ ਤੋਂ ਜੀ ਇੱਕ ਹੇਅਰ ਤੋਂ ਯਾਦ ਆਇਆ ਵੀ ਅੱਜ ਕੱਲ੍ਹ ਜਿਹੜੇ ਜਵਾਕ ਨੇ ਜਾਂ ਬੱਚਿਆਂ ਦੇ ਛੋਟੀ ਉਮਰ ਦੇ ਵਿੱਚ ਹੀ ਜਾਂ ਯੰਗ ਏਜ ਦੇ ਨੇ, ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਉਹਦਾ ਕੀ ਰੀਜਨ ਆ?
ਹੂੰ ਹੂੰ ਉਹਦਾ ਰੀਜ਼ਨ ਹੈ ਮਿਨਰਲ ਵਿਟਾਮਿਨਸ ਦੀ ਕਮੀ। ਇੱਕ ਨਾ ਬਲੱਡ ਦੇ ਵਿੱਚ ਸੀਰਮ ਹੁੰਦਾ ਜਿਹੜਾ ਵਾਈਟ ਸੀਰਮ ਹੁੰਦਾ, ਜਿਵੇਂ ਤੁਸੀਂ ਕਦੇ ਦੇਖਿਆ ਹੋਊਗਾ ਇੱਥੇ ਕੱਟ ਲੱਗ ਜਾਂਦਾ, ਉੱਪਰ ਇੱਕ ਵਾਈਟ ਪਾਣੀ ਆਉਂਦਾ ਬਲੱਡ ਤੋਂ ਬਾਅਦ, ਉਹ ਉਹਦਾ ਖਰਿੰਡ ਬਣਦਾ ਉਸ ਵਾਈਟ ਦਾ, ਔਰ ਜੰਮਦਾ ਨਾ ਖਰਿੰਡ ਕਦੇ ਕਦੇ ਸੱਟ ਦੇ ਉੱਪਰ, ਉਹ ਜਿਹੜਾ ਵਾਈਟ ਸੀਰਮ ਹੁੰਦਾ ਉਹ 'ਚ ਇਨਫੈਕਸ਼ਨ ਹੁੰਦੀ ਹੈ, ਜਿਹਦੇ ਕਰਕੇ ਉਹ ਵਾਲ ਵੀ ਝੜਦੇ ਆ, ਵਾਲ ਵੀ ਝੜਦੇ ਆ, ਸਕਿਨ ਵੀ ਰੈਸ਼ ਹੋ ਜਾਂਦੀ ਆ।
ਹਾਂਜੀ। ਹੂੰ ਹੂੰ ਅੱਛਾ। ਹਾਂਜੀ ਹਾਂਜੀ। ਉਹ ਅੱਛਾ ਜੀ। ਵਾਲ ਝੜਨੇ ਸ਼ੁਰੂ ਹੋ ਜਾਂਦੇ। ਹਾਂ।
ਉਹ ਚੀਜ਼ ਉਹ ਉਹਨੂੰ ਕੰਪਲੀਟਲੀ ਠੀਕ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਅਸ਼ਵਗੰਧ।
ਅੱਛਾ ਜੀ।
ਅਸ਼ਵਗੰਧ ਐਕਸਟ੍ਰੈਕਟ ਜਿਵੇਂ ਅਸੀਂ ਬੱਚਿਆਂ ਲਈ ਬਣਾਇਆ ਨਾ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਇਹ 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 ਪੀਣ ਵਾਲਾ ਨਾ ਕਿ ਲਗਾਉਣਾ।
ਹੂੰ
ਔਰ ਇਹਦਾ ਦੇਖੋ ਤੁਸੀਂ, ਇਹਦੇ 'ਚ ਅਸੀਂ ਪਾਇਆ ਜੋ ਹੈਗਾ, ਮੈਂ ਥੋੜ੍ਹਾ ਜਿਹਾ ਬੋਲ ਕੇ ਦੱਸਾਂ, ਸ਼ੰਖ ਪੁਸ਼ਪੀ ਔਰ ਇਹਦੇ 'ਚ ਬ੍ਰਹਮੀ, ਅਸ਼ਵਗੰਧਾ, ਔਰ ਇੱਕ ਇਹਦੇ ਵਿੱਚ ਅਸੀਂ ਪਾਇਆ ਹੈਗਾ ਵਚਾ।
ਹੂੰ ਹੂੰ ਹਾਂਜੀ।
ਵਚਾ ਜਿਹੜੀ ਆ ਨਾ ਜੀ, ਇਹ ਮੈਮਰੀ ਰਿਕਾਰਡਰ ਦਾ ਕੰਮ ਕਰਦੀ ਹੈ।
ਅੱਛਾ ਜੀ।
ਜਦੋਂ ਤੁਹਾਡੇ ਬ੍ਰੇਨ ਦਾ ਸਟਰੋਂਗ ਹੋ ਗਿਆ ਨਾ ਸਿਸਟਮ, ਤਾਂ ਬਾਡੀ ਪੂਰੀ ਰਿਲੈਕਸ ਆ ਜਾਂਦੀ ਹੈ। ਫਿਰ ਅਸੀਂ ਇਹਦੇ ਵਿੱਚ ਵਚਾ ਤੋਂ ਬਾਅਦ ਪਾਇਆ aloe vera. Aloe vera is best ਹਰ ਚੀਜ਼ ਲਈ, ਸਕਿਨ ਲਈ ਵੀ। ਔਰ ਇਹ ਬੱਚਿਆਂ ਨੂੰ ਦਿੰਦੇ ਆ ਜੀ, ਇਹਦਾ ਨਾਮ ਅਸੀਂ ਰੱਖਿਆ ਯੋ ਕਿਡ।
ਯੋਗ। ਹੂੰ
ਆਹ ਯੋਜੋ ਲਿਆ ਸੀ, ਹਨੀ ਸਿੰਘ ਦਾ ਬੜਾ ਫੇਮਸ ਸੀ ਉਦੋਂ, ਫਿਰ ਅਸੀਂ ਇਹਨੂੰ ਯੋ ਕਿਡ ਕਰਕੇ ਉਦੋਂ ਕਰਵਾਇਆ ਸੀਗਾ ਅਤੇ ਇਹ ਬੜਾ ਫੇਮਸ ਹੋਇਆ ਸਾਡਾ ਪ੍ਰੋਡਕਟ। ਬੱਚੇ ਜੋ ਜੋ ਹਨੀ ਸਿੰਘ ਕਰਦੇ ਕਰਦੇ ਜੋ ਕਿਡ ਲੈਣ ਲੱਗ ਗਏ ਸਾਡਾ ਪ੍ਰੋਡਕਟ। ਅਤੇ ਉਹ ਉਸ ਤੋਂ ਬਾਅਦ ਇਹ ਜਿਹੜਾ ਪ੍ਰੋਡਕਟ ਹੈ, ਇਹ ਇੱਕ ਇਸ ਤਰ੍ਹਾਂ ਆਇਆ ਕਿ ਜਿਨ੍ਹਾਂ ਬੱਚਿਆਂ ਦੀ ਜਾਂ ਵੱਡਿਆਂ ਦੀ ਹੇਅਰ ਦੀ ਪ੍ਰੋਬਲਮ ਆਉਂਦੀ ਹੈ, ਸਕਿਨ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਲਈ ਨਾਲ ਨਾਲ ਹੋਰ ਬਹੁਤ ਪ੍ਰੋਡਕਟ ਨੇ, ਇਹ ਪੀਣ ਲਈ ਨਾਲ ਦਿੱਤਾ ਜਾਂਦਾ।
ਹੂੰ
ਇੱਕ ਹੋਰ ਤੁਹਾਨੂੰ ਦੱਸਾਂ ਛੋਟੀ ਜਿਹੀ ਗੱਲ,
ਯਾਨੀ ਆਯੁਰ। ਹਾਂਜੀ
ਸੋ
ਇੱਕ ਐਲੋਵੀਰਾ ਅਤੇ ਆਂਵਲਾ ਜੂਸ ਆਉਂਦਾ, ਲੋਕੀ ਲੈਂਦੇ ਆ ਪੀਣ ਲਈ ਮਾਰਕੀਟ 'ਚੋਂ।
ਹਾਂਜੀ।
ਹਮ
ਅਗਰ ਉਹਨੂੰ ਤੁਸੀਂ ਗਲਾਸ 'ਚ ਪਾ ਕੇ ਥਰਟੀ ਐਮ ਐਲ ਉਹ 'ਚ ਪਾਣੀ ਪਾ ਲਓ ਸੌ ਗ੍ਰਾਮ, ਉਹਦੇ ਨਾਲ ਵਾਲ ਵਾਸ਼ ਕਰੋ, ਦੁਨੀਆ ਦਾ ਕੋਈ ਸ਼ੈਂਪੂ ਉਹਦਾ ਮੁਕਾਬਲਾ ਨਹੀਂ ਕਰ
ਅੱਛਾ ਜੀ।
ਸਕਦਾ। ਤੇ ਲੋਕਾਂ ਨੂੰ ਇੰਨਾ ਕੀ ਪਤਾ ਵੀ ਉਹਨੂੰ ਪੀਣਾ, ਜੇ ਕਿਤੇ ਉਹਨੂੰ ਤੁਸੀਂ ਵਾਲਾਂ ਨੂੰ ਵਾਸ਼ ਕਰਨ ਦੇ ਵਿੱਚ ਯੂਜ਼ ਕਰ ਲਓ, ਕੋਈ ਕੰਡੀਸ਼ਨਰ, ਕੋਈ ਸ਼ੈਂਪੂ ਉਹਦਾ ਮੁਕਾਬਲਾ ਨਹੀਂ।
ਨੋਟ किया जाए।
ਵਾਹ।
ਕੱਲ ਤੋਂ ਹੀ।
ਹੂੰ
ਹਮ
ਇੱਕ ਹੋਰ ਚੀਜ਼ ਮੇਰੇ ਦਿਮਾਗ 'ਚ ਆਈ ਹੈ ਕਿ ਅੱਜ ਕੱਲ੍ਹ ਮੋਟਾਪਾ ਬਹੁਤ ਵੱਧਦਾ ਜਾ ਰਿਹਾ ਹੈ ਨਾ, ਉਹਦੇ ਕੀ ਰੀਜ਼ਨ ਨੇ ਅਤੇ ਕਿਉਂ ਵੱਧਦਾ ਜਾ ਰਿਹਾ?
ਹੂੰ ਮੋਟਾਪਾ ਵਧਣ ਦੇ ਰੀਜ਼ਨ ਤਾਂ ਬਹੁਤ ਹੈ, ਮਤਲਬ ਜੇ ਆਪਾਂ ਗਿਣਨ ਬੈਠ ਗਏ ਤਾਂ ਕਈ ਸ਼ੋਅ ਲੱਗ ਜਾਣਗੇ ਆਪਣੇ।
ਹਾਂਜੀ। ਹੂੰ
ਲੇਕਿਨ ਇੱਕ ਵੱਡਾ ਮੋਟਾਪਾ ਵਧਣ ਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਅੱਜ ਕੱਲ੍ਹ ਬੱਚੇ ਜਿਹੜੇ ਆ ਭੁੱਖੇ ਰਹਿੰਦੇ ਆ, ਜਦੋਂ ਖਾਂਦੇ ਆ ਤਾਂ ਬਹੁਤ ਥੋੜ੍ਹਾ ਜਿਹਾ ਖਾਂਦੇ ਆ, ਜਿੰਨਾ ਲੋੜ ਹੈ ਉਨਾ ਨਹੀਂ ਖਾ ਪਾਉਂਦੇ।
ਹੂੰ
ਇੱਕ ਤਾਂ ਇਹਦੇ ਨਾਲ ਜਦੋਂ ਫਿਰ ਉਹਨਾਂ ਨੂੰ ਫੈਟ ਵਧਣਾ ਸ਼ੁਰੂ ਹੁੰਦਾ, ਫਿਰ ਉਹਦੇ ਨਾਲ ਭੁੱਖ ਬਹੁਤ ਵੱਧਦੀ ਆ, ਫਿਰ ਉਹ ਉਸ ਤਰ੍ਹਾਂ ਦੀ ਚੀਜ਼ਾਂ ਨਹੀਂ ਖਾਂਦੇ ਜਿਹੜੀਆਂ ਖਾਣੀਆਂ ਚਾਹੀਦੀਆਂ, ਫਿਰ ਜੰਕ ਫੂਡ ਵੱਲ ਜਾਂਦੇ ਆ।
ਹੂੰ
ਅਤੇ ਅੱਛਾ, ਨੈਚੁਰਲੀ ਜਦੋਂ ਮੋਟਾਪਾ ਵੱਧਦਾ ਨਾ ਬੰਦੇ ਦਾ, ਉਹੋ ਜਿਹੇ ਬਰਗਰ ਖਾਊਗਾ ਤਾਂ ਉਹੋ ਜਿਹਾ ਹੀ ਬਣ ਜਾਊਗਾ।
<laughs>
ਅਤੇ ਅਤੇ ਜਿੱਦਾਂ ਦੀਆਂ ਚੀਜ਼ਾਂ, ਜੈਸਾ ਖਾਓ ਅੰਨ ਵੈਸਾ ਹੋਵੇ ਤਨ, ਉਹ ਕਲੀਅਰ ਹੈ।
ਹੂੰ
ਅਤੇ ਇਸ ਤਰ੍ਹਾਂ ਨਾ ਫਿਰ ਉਹ ਜਿਹੜੀਆਂ ਚੀਜ਼ਾਂ ਨੇ ਬਹੁਤ ਕਾਊਂਟ ਕਰਦੀਆਂ ਨੇ। ਇੱਕ ਵੱਡਾ ਅੱਜ ਕੱਲ੍ਹ ਆ ਰਿਹਾ ਕਿ ਬੱਚਿਆਂ ਨੂੰ ਪ੍ਰੋਬਲਮ ਹੋ ਰਹੀਆਂ ਨੇ ਥੋੜ੍ਹੀਆਂ ਥੋੜ੍ਹੀਆਂ ਹਾਰਮੋਨਲ ਡਿਸਟਰਬੈਂਸ ਦੀਆਂ, ਉਹ ਦਵਾਈਆਂ ਲੈਣ ਜਾਂਦੇ ਆ, ਉੱਥੇ ਬਹੁਤ ਜ਼ਿਆਦਾ ਜਿਹੜੇ ਜਿਹਨਾਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਉਹ ਖਾਈ ਜਾਂਦੇ ਆ।
ਹੂੰ
ਮੈਡੀਸਨਸ ਵੀ ਇੱਦਾਂ ਦੀਆਂ ਚੀਜ਼ਾਂ ਡਾਕਟਰਾਂ ਦੀ ਸਲਾਹ ਤੋਂ ਬਿਨਾਂ, ਗੂਗਲ ਗੁਰੂ ਦੀ ਸਲਾਹ ਨਾਲ ਖਾਈ ਜਾਂਦੇ ਆ, ਤਾਂ ਉਹ ਵੱਡੀ ਪ੍ਰੋਬਲਮ ਹੋ ਰਹੀ ਹੈ।
ਹਮ
ਅਤੇ ਇਸ ਕਰਕੇ ਨਾ ਬੱਚਿਆਂ 'ਚ ਅੱਜ ਕੱਲ੍ਹ ਫੈਟ ਜ਼ਿਆਦਾ ਵੱਧ ਰਿਹਾ, ਹਾਈਟ ਘੱਟ ਰਹੀ ਆ, ਫੈਟ ਵਧੀ ਜਾਂਦਾ।
ਹੂੰ
ਤਾਂ ਔਰ ਬੀਬੀਆਂ ਦੇ ਵਿੱਚ, ਲੇਡੀਜ਼ ਦੇ ਵਿੱਚ ਜਿਵੇਂ ਮੈਰਿਜ ਤੋਂ ਬਾਅਦ ਬੱਚੇ ਹੁੰਦੇ ਆ, ਬੱਚੇ ਤੋਂ ਬਾਅਦ ਸਿਜੀਰੀਅਨ ਹੋ ਗਿਆ, ਹੋਰ ਹੋ ਗਿਆ, ਇਹ ਇੱਕ ਬੜੇ ਕਾਰਨ ਬਣਦੇ ਆ ਮੋਟਾਪਾ ਵਧਣ ਦੇ। ਤਾਂ ਉਹਨਾਂ ਲਈ ਅਸੀਂ ਜਦੋਂ ਬਣਾਇਆ ਸੀਗਾ ਇੱਕ ਪੰਜ ਤਰ੍ਹਾਂ ਦੀ ਗੋਂਦ ਲੈ ਕੇ ਬਣਾਇਆ।
ਹਮ
ਉਹਦਾ ਨਾਮ ਅਸੀਂ ਦਿੱਤਾ ਕੈਪਸੂਲ ਦਾ ਪੰਚਮ ਗੋਂਦ।
ਹੂੰ
ਤੇ ਪੰਚਮ ਗੋਂਦ ਦੀ ਅਸੀਂ ਗੱਲ ਕਰਦੇ ਸੀ, ਉਪਾਸਨਾ ਮੈਡਮ ਆਏ ਹੋਏ ਸੀ ਬੰਬੇ ਤੋਂ, ਉਹ ਕਹਿੰਦੇ ਗੋਇਲ ਸਾਹਿਬ ਇਹਦਾ ਨਾਮ ਰੱਖੋ ਪੰਚਮ ਗੋਂਦ ਘਟਾਏ ਤੋਂਦ।
ਹੂੰ
ਉਹ ਇੱਦਾਂ ਬੋਲਦੇ ਆ ਨਾ, ਤੇ ਉਹ ਆਪਣੀ ਭਾਸ਼ਾ 'ਚ ਬੋਲ ਕੇ, ਤੇ ਉਹ ਫਿਰ ਉਸ ਤੋਂ ਬਾਅਦ ਇਹ ਫੇਮਸ ਹੋ ਗਿਆ ਪੰਚਮ ਗੋਂਦ ਘਟਾਏ ਤੋਂਦ।
<laughs>
ਤੇ ਹੁਣ ਜੇ ਸਾਡੇ ਕੋਲ ਆ ਕੇ ਲੇਡੀਜ਼ ਮੰਗਦੀਆਂ ਵੀ ਨੇ, ਉਹ ਵੀ ਐਂ ਕਹਿਣਗੀਆਂ ਵੀ ਵੀਰੇ ਉਹ ਦੇ ਦਿਓ ਇੱਕ ਜਿਹੜਾ ਗੋਂਦ ਤੋਂਦ, ਉਹ ਪੂਰਾ ਤਾਂ ਬੋਲਦੀ ਨਹੀਂ, ਫਿਰ ਹਲਕਾ ਜਿਹਾ ਬੋਲ ਦਿੰਦੀ ਆ।
ਪੰਚਮ ਗੂੰਦ। ਹਾਂ।
Yeah.
ਤਾਂ ਇਹ ਇਹ ਪ੍ਰੋਡਕਟ ਬਣਿਆ ਜੀ ਪੰਚਮ ਗੋਂਦ। ਇਹਦੇ ਵਿੱਚ ਨਾ ਪੰਜ ਤਰ੍ਹਾਂ ਦਾ ਗੋਂਦ ਪਾਇਆ। ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਸਾਡੀਆਂ ਮਾਤਾ ਭੈਣਾਂ ਜਾਣਦੀਆਂ ਨੇ ਜਾਂ ਜਿਹੜੇ ਬੱਚੇ ਵੀ ਜ਼ਿਆਦਾ ਗੂਗਲ ਗੁਰੂ ਦੀ ਗੱਲ ਸੁਣਦੇ ਆ, ਇਹ ਪੰਜ ਗੱਲਾਂ ਨੂੰ ਸੁਣ ਕੇ ਨੋਟ ਕਰਕੇ ਤੁਸੀਂ ਗੂਗਲ ਦੀ ਸਲਾਹ ਲੈ ਕੇ ਦੇਖਿਓ। ਪਹਿਲੀ ਗੋਂਦ ਵਿੱਚ ਪਾਈ ਗਈ ਗੋਂਦ ਮੁਰਿੰਗਾ, ਦੂਸਰੀ ਗੋਂਦ ਵਿੱਚ ਪਾਈ ਗਈ ਗੋਂਦ ਚਲਗੋਜ਼ਾ, ਫਿਰ ਇਹਦੇ 'ਚ ਪਾਈ ਗਈ ਗੋਂਦ ਨਿੰਮ, ਫਿਰ ਗੋਂਦ ਪਿੱਪਲ ਤੇ ਗੋਂਦ ਕਿੱਕਰ।
ਹੂੰ ਹੂੰ ਹੂੰ
ਪੰਜ ਤਰ੍ਹਾਂ ਦੀ ਗੋਂਦ ਪਾਈ ਗਈ। ਤੇ ਫਿਰ ਇਹਦੇ 'ਚ ਨਾਲ ਅਸੀਂ ਕਲੌਂਜੀ ਦਾ ਐਕਸਟ੍ਰੈਕਟ ਦਿੱਤਾ ਤਾਂ ਕਿ weight ਨੂੰ ਰਿਡਿਊਸ ਕਰੇ ਧੀਰੇ ਧੀਰੇ, ਔਰ ਜਿਹੜਾ ਇੱਕ ਵਾਰ weight ਘਟ ਗਿਆ ਨਾ ਜੀ, ਉਹ ਫਿਰ ਦੁਬਾਰਾ ਨਹੀਂ ਗੇਨ ਨਹੀਂ ਹੁੰਦਾ।
ਹੂੰ
ਇਹ ਸੇਮ ਪੀਸੀਓਡੀ ਉਹ ਜਿਹੜਾ ਪੇਸ਼ੈਂਟਸ ਹੁੰਦੇ ਉਹਨਾਂ ਲਈ ਵੀ ਯੂਜ਼ ਕਰ ਸਕਦੇ ਹਾਂ?
ਇਹਦਾ ਇੱਕ ਸਭ ਤੋਂ ਉਹਨਾਂ ਲਈ ਵੀ ਜਿਹਦਾ ਪੇਟ ਜਿਸ ਤਰ੍ਹਾਂ ਵੀ ਵਧਿਆ, ਇਹ ਉਹਦੇ 'ਚ ਕੰਮ ਕਰਦਾ। ਔਰ ਕਈ ਵਾਰੀ ਜਿੱਦਾਂ ਸਰਜਰੀਅਨ ਹੋਇਆ ਹੁੰਦਾ, ਉਹਦੇ 'ਚ ਨਾਲ ਸਾਨੂੰ ਕੁਛ ਉੱਪਰ ਲਗਾਉਣ ਲਈ ਦੇਣੇ ਪੈਂਦੇ ਨੇ ਜੈਲ ਵਗੈਰਾ।
ਹਮ
ਉਹ ਸਾਡਾ ਬੜਾ ਵਧੀਆ ਪ੍ਰੋਡਕਟ ਹੈ, ਉਹਦੀ ਗੱਲ ਕਰ ਲੈਂਦੇ ਹਾਂ। ਉਹਦਾ ਨਾਮ ਰੱਖਿਆ ਸੀ ਗੁੱਲੂ ਗੁੱਲੂ, ਉਹਦਾ ਨਾਮ ਹੀ ਇੱਦਾਂ ਰੱਖਿਆ ਹੈ ਕਿ ਗੁੱਲੂ ਗੁੱਲੂ।
ਹੂੰ
ਅਤੇ ਉਹ ਸਾਡੇ ਕੈਪਸੂਲ 'ਚ ਵੀ ਹੈ, ਟੈਬਲੇਟ 'ਚ ਵੀ ਹੈ, ਅਤੇ ਉਹ ਜੈਲ ਵੀ ਬਣਾਇਆ ਸੀ ਉਹਦਾ ਕਿ ਉਹਨੂੰ ਪੇਟ 'ਤੇ ਮਲਣਾ ਜਾਂ ਥਾਈਜ਼ 'ਤੇ ਮਲਣਾ ਜਾਂ ਪਿੱਛੇ ਜਿਵੇਂ ਛਾਤੀ, ਡੋਲੇ, ਪਿੱਛੇ ਬੈਕ 'ਤੇ ਸਰਵਾਈਕਲ ਦੇ ਉੱਤੇ ਫੈਟ ਵੱਧ ਜਾਂਦਾ, ਅਤੇ ਉਹਦੇ ਉੱਤੇ ਲਗਾਉਣ ਨਾਲ ਉਹ ਜਲਦੀ ਰਿਡਿਊਸ ਹੁੰਦਾ ਅਤੇ ਇਹ ਉਹਦਾ ਬੈਨੀਫਿਟ ਮਿਲਦਾ ਵਜ਼ਨ ਘਟਾਉਣ ਵਾਸਤੇ।
ਹੂੰ ਹੂੰ
ਜਿੱਦਾਂ ਆਪਾਂ ਬਿਊਟੀ ਦੇ ਬਾਰੇ ਗੱਲ ਕੀਤੀ, what about skin psoriasis? Because ਇਹ ਕਾਫੀ ਲੀਥਲ, I would say, ਬਿਮਾਰੀ ਹੈ you know
skin psoriasis ਇੱਕ ਨਾ ਇਹਨੂੰ ਮੰਡਲ ਕੁਸ਼ਟ ਰੋਗ ਕਿਹਾ ਗਿਆ।
ਹਮ
ਮੰਡਲ ਕੁਸ਼ਟ ਦੇ ਵਿੱਚ ਅੱਠ ਤਰ੍ਹਾਂ ਦੇ ਸਕਿਨ ਪ੍ਰੋਬਲਮ ਹੁੰਦੇ ਆ। ਕਿਸੇ ਦੇ ਸਿਰ ਦੇ ਵਿੱਚ ਡੈਂਡਰਫ ਹੋ ਜਾਂਦਾ, ਉਹ ਵੀ ਇੱਕ ਜਸਟ ਸਕਿਨ ਪ੍ਰੋਬਲਮ ਹੈ।
ਹਮ
ਕਿਸੇ ਦੀ ਨਾਖੂਨ ਦੇ ਵਿੱਚ ਛਿੱਦਰ ਬਣ ਜਾਂਦੇ ਆ, ਫਟਣ ਲੱਗ ਜਾਂਦੇ ਆ, ਉਹ ਇੱਕ ਇੱਕ ਕਈ ਵਾਰੀ ਗੋਲ ਗੋਲ ਦਾਣੇ ਸਕਿਨ ਦੇ ਉੱਪਰ ਆ ਜਾਂਦੇ ਆ, ਰੈੱਡ ਰੈੱਡ ਦਾਣੇ ਆ ਜਾਂਦੇ ਆ।
ਹੂੰ
ਕਈ ਵਾਰ ਰੈਸ਼ ਬਹੁਤ ਆਉਂਦੇ ਆ। ਕਿਸੇ ਨੂੰ ਕੱਪੜੇ ਉਤਾਰਨ ਸਾਰ ਚਮੜੀ ਇੱਕਦਮ ਇੱਦਾਂ ਲੱਗਦਾ ਵੀ ਹੁਣ ਕੱਟ ਦਈਏ। ਤਾਂ ਇਸ ਤਰ੍ਹਾਂ ਕਈ ਰੋਗ ਹੈ। ਇਹ ਜਿਹੜੇ ਛੋਟੇ ਛੋਟੇ ਰੋਗ ਹੈ, ਇਹਨਾਂ ਦਾ ਇਲਾਜ ਹੋ ਜਾਂਦਾ, ਪਰ ਜਿਹੜਾ ਨਾ ਇਹ ਸੋਰਾਇਸਿਸ ਦਾ ਪ੍ਰੋਬਲਮ ਹੈ, ਪੂਰੇ ਸਿਸਟਮ ਦੇ ਵਿੱਚ ਇਹਦਾ ਕੋਈ ਟਰੀਟਮੈਂਟ ਨਹੀਂ ਹੈ, ਕੋਈ ਇਹਦਾ ਪਰਮਾਨੈਂਟ ਕਿਉਰ ਨਹੀਂ ਹੈਗਾ।
ਹਮ
ਤੁਸੀਂ ਗੱਲ ਕੀਤੀ ਹੈ ਸੋਰਾਇਸਿਸ ਦੀ, ਮੈਂ ਤੁਹਾਨੂੰ ਇਹਦੀ ਜਾਣਕਾਰੀ ਜ਼ਰੂਰ ਦਊਂਗਾ ਕਿ ਜਿੰਨੇ ਵੀ ਲੋਕ ਇਸ ਗੱਲ ਨੂੰ ਜਾਣਦੇ ਆ, ਉਹ ਇਹ ਗੱਲ ਜ਼ਰੂਰ ਨੋਟ ਕਰ ਲੈਣ ਕਿ ਇਹ ਇੱਕ ਅਸਾਧਿਆ ਰੋਗ ਹੈ ਜਿਹਦਾ ਕੋਈ ਇਲਾਜ ਨਹੀਂ, ਲੇਕਿਨ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇਹਦਾ ਟਰੀਟਮੈਂਟ ਲਿਖਿਆ ਹੋਇਆ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ।
ਹੂੰ ਅੱਛਾ ਜੀ।
ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਜਿਹੜੇ ਵੈਦ ਆ, ਬਹੁਤ ਸਾਡੇ ਕੋਲ ਬਹੁਤ ਉੱਚ ਕੋਟੀ ਦੇ ਵੈਦ ਆ, ਐਮ ਡੀ ਨੇ ਆਯੁਰਵੇਦਾ ਦੇ, ਔਰ ਇਹ ਚਾਰ ਪੰਜ ਵੈਦ ਨੇ ਜਿਹੜੇ ਸਿੱਧ ਯੋਗ ਤਿਆਰ ਕਰਦੇ ਆ ਪੂਰੇ ਇੰਡੀਆ ਦੇ ਵਿੱਚ।
ਹੂੰ
ਉਹ ਸਾਡੇ ਕੋਲ ਇੱਕ ਵੈਦ ਸਾਡੇ ਕੋਲ ਵੀ ਨੇ, ਪਰ ਉਹ ਗੁਰਦੁਆਰਾ ਸਾਹਿਬ 'ਚ ਬੈਠਦੇ ਆ ਪਹਿਲੇ ਫੇਸ, ਉਹ ਕੰਮ 'ਚ ਨਹੀਂ ਬੈਠਦੇ, ਉਹ ਸਿਰਫ ਨੁਸਖੇ ਬਣਾਉਂਦੇ ਆ। ਉਹਨਾਂ ਨੂੰ ਅਸੀਂ ਕਿਹਾ ਵੀ ਕਿ ਰੱਬ ਲੱਗ ਦੀ ਗੱਲ ਕਰ ਦਿਓ ਡਾਕਟਰ ਸਾਹਿਬ, ਉਹਨਾਂ ਨੇ ਬਣਾਇਆ ਜੀ ਇਹ ਨੁਸਖਾ, ਔਰ ਉਹ ਉਹਨੂੰ ਅਸੀਂ ਫਿਰ ਪੇਟੈਂਟ ਕਰਾਇਆ ਸੋਰਾ ਜੀ ਐਮ ਦੇ ਨਾਂ 'ਤੇ। ਉਹਦੇ ਵਿੱਚ ਸੋਰਾ G M capsule, cream, oil ਅਤੇ ਇੱਕ ਉਹਦੇ ਵਿੱਚ ਡੋਜ਼ ਬਣਦਾ ਜਿਹੜਾ ਹਫ਼ਤੇ 'ਚ ਦੋ ਤਿੰਨ ਵਾਰ ਲੈਣਾ ਹੁੰਦਾ, ਅਤੇ ਉਹ ਇੱਕ ਬੈਸਟ ਟਰੀਟਮੈਂਟ ਬਣਿਆ ਜੀ। ਔਰ ਜਿਸ ਵੀ ਪੇਸ਼ੈਂਟ ਦਾ ਮਤਲਬ ਜਿਵੇਂ ਪੂਰਾ ਸਰੀਰ ਗਲਿਆ ਹੁੰਦਾ, ਚਮੜੀ ਉਹਦੀ ਮਤਲਬ ਕਈ ਕਈਆਂ ਦੀਆਂ ਤਾਂ ਸਿਰਫ ਅੱਖਾਂ ਹੀ ਦਿਖਦੀਆਂ ਹੁੰਦੀਆਂ, ਪੂਰੀ ਸਕਿਨ ਮਤਲਬ ਇੱਦਾਂ ਹੋ ਜਾਂਦੀ ਹੈ। ਔਰ ਕਈ ਵਾਰੀ ਤਾਂ ਅਸੀਂ ਵੀ ਦੇਖਿਆ ਕਿ ਉਹ ਪੇਸ਼ੈਂਟ ਨੂੰ ਦੇਖ ਕੇ ਸਾਡਾ ਕਈ ਕਈ ਦਿਨ ਮਤਲਬ ਖਾਣਾ ਖਾਣ ਨੂੰ ਮਨ ਨਹੀਂ ਕਰਦਾ, ਅਸੀਂ ਖੁਦ ਮਤਲਬ ਇੰਨੇ ਪਰੇਸ਼ਾਨ ਹੋ ਜਾਂਦੇ ਹਾਂ। ਅਤੇ ਕਈ ਵਾਰੀ ਇਹੋ ਜਿਹੇ ਪੇਸ਼ੈਂਟ ਨੂੰ ਅਸੀਂ ਉੱਥੇ ਮਨੀ ਮੈਟਰ ਵੀ ਭੁੱਲ ਜਾਂਦੇ ਹਾਂ, ਅਸੀਂ ਦਵਾਈ ਦੇ ਕੇ ਕਹਿੰਦੇ ਤੂੰ ਯਾਰ ਠੀਕ ਹੋ ਲੈ ਫਿਰ ਦੇਖਾਂਗੇ। ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਅੱਖੀਂ ਦੇਖੀਆਂ ਨੇ ਕਿ ਉਹ ਵੱਧ ਤੋਂ ਵੱਧ ਥ੍ਰੀ ਮੰਥ ਦੇ ਵਿੱਚ ਸਾਡਾ ਪੇਸ਼ੈਂਟ ਉਹ ਰਿਕਵਰੀ ਕਰ ਜਾਂਦਾ। ਪਹਿਲੇ ਮਹੀਨੇ 'ਚ ਤੀਹ ਚਾਲੀ ਪਰਸੈਂਟ ਠੀਕ ਹੁੰਦਾ, ਕਈ ਪੇਸ਼ੈਂਟ ਤਾਂ ਮੰਥ ਦੇ ਵਿੱਚ ਪੂਰੇ ਹੀ ਠੀਕ ਹੋ ਜਾਂਦੇ ਆ, ਪਰ ਉਹਨਾਂ ਦਾ ਟਰੀਟਮੈਂਟ ਚੱਲਦਾ ਰਹਿੰਦਾ, ਕਿਸੇ ਦਾ ਛੇ ਮਹੀਨੇ, ਕਿਸੇ ਦਾ ਸਾਲ, ਕਿਸੇ ਦਾ ਤਿੰਨ ਮਹੀਨੇ, ਕਿਉਂਕਿ ਇਹ ਸਿਰਫ ਐਗਰੀਵੇਟ ਹੁੰਦਾ ਤਿੰਨ ਚੀਜ਼ਾਂ ਤੋਂ। ਪਹਿਲੀ ਇਹਦੇ ਵਿੱਚ ਅਸੀਂ ਬੰਦ ਕਰਦੇ ਹੁੰਦੇ ਹਾਂ ਵੀ ਸਫੇਦ ਨਮਕ ਨਹੀਂ ਲੈਣਾ।
ਹੂੰ
ਇਹ ਮੈਂ ਤਾਂ ਬੋਲ ਰਿਹਾ ਇੱਥੋਂ ਤਾਂ ਕਿ ਤੁਸੀਂ ਕਿਸੇ ਵੀ ਦੁਨੀਆ ਦੇ ਕੋਨੇ 'ਚ ਬੈਠੇ ਹੋ, ਅਗਰ ਸੋਰਾਇਸਿਸ ਦੇ ਪੇਸ਼ੈਂਟ ਹੋ ਤੁਸੀਂ, ਸੋਰਾਇਸਿਸ ਵਰਗੀ ਸਕਿਨ ਪ੍ਰੋਬਲਮ ਤੁਹਾਨੂੰ ਹੈਗੀ ਆ, ਤਾਂ ਮੇਰੀ ਰਿਕੁਐਸਟ ਹੈ ਕਿ ਮੇਰੀਆਂ ਤਿੰਨ ਗੱਲਾਂ ਮੰਨ ਲਿਓ, ਕਿਉਂਕਿ ਮੇਰੇ ਤੱਕ ਆਉਣ ਲਈ ਤੁਹਾਨੂੰ ਕਾਫੀ ਸਮਾਂ ਲੱਗੂਗਾ, ਇਹ ਦਵਾਈ ਮੰਗਾਉਣ ਲਈ ਵੀ ਕਾਫੀ ਸਮਾਂ ਲੱਗੂਗਾ। ਇਹ ਵਰਦਾਨ ਆਯੁਰਵੈਦਿਕ ਕੋਈ ਇੱਦਾਂ ਦਾ ਇੰਸਟੀਚਿਊਟ ਹੈ ਨਹੀਂ ਕਿ ਜਿੱਥੇ ਮਤਲਬ ਬੰਦਾ ਚਾਹੇ ਸੁਬਾਹ ਅਤੇ ਸ਼ਾਮ ਨੂੰ ਆ ਕੇ ਚਲਾ ਜਾਏ, ਐਸਾ ਨਹੀਂ ਹੈ। ਦੋ ਦੋ ਤਿੰਨ ਤਿੰਨ ਮਹੀਨੇ ਦੀ ਵੇਟਿੰਗ ਹੈ। ਮੇਰੇ ਖਿਆਲ ਨਾਲ ਫੋਨ ਹੀ ਨਹੀਂ ਚੱਕਿਆ ਜਾਂਦਾ, ਜੇ ਤੁਸੀਂ ਫੋਨ ਕਰੋਗੇ ਪੰਜ ਚਾਰ ਮਹੀਨੇ ਤਾਂ ਤੁਹਾਡਾ ਫੋਨ ਹੀ ਨਹੀਂ ਚੱਕਿਆ ਜਾਣਾ। ਤਾਂ ਪੂਰੀ ਕੋਸ਼ਿਸ਼ ਵੀ ਕਰਦੇ ਰਹੋ ਮਿਲਣ ਦੀ, ਕੋਈ ਐਡੀ ਗੱਲ ਨਹੀਂ, ਹਰ ਚੀਜ਼ ਮਿਲ ਜਾਂਦੀ ਹੈ। ਪਰ ਇੱਕ ਚੀਜ਼ ਨੋਟ ਕਰ ਲਓ ਕਿ ਜੇ ਤੁਹਾਨੂੰ ਸਕਿਨ ਦੀ ਸੋਰਾਇਸਿਸ ਦੀ ਪ੍ਰੋਬਲਮ ਹੈ ਤਾਂ ਇੱਕ ਸ਼ਰਾਬ ਅਤੇ ਇੱਕ ਮਾਸ, ਨਾਨ ਵੈਜ ਔਰ ਐਲਕੋਹਲ, ਕਿਸੇ ਵੀ ਰੂਪ 'ਚ ਐਲਕੋਹਲ, ਚਾਹੇ ਉਹ ਐਲਕੋਹਲ ਤੁਸੀਂ ਖਾਂਸੀ ਦੀ ਬੋਤਲ 'ਚ ਲੈ ਰਹੇ ਹੋ, ਚਾਹੇ ਤੁਸੀਂ ਸ਼ਰਾਬ 'ਚ ਲੈ ਰਹੇ ਹੋ, ਚਾਹੇ ਬੀਅਰ 'ਚ ਲੈ ਰਹੇ ਹੋ, ਕਿਸੇ ਵੀ ਚੀਜ਼ 'ਚ ਅਗਰ ਐਲਕੋਹਲ ਹੈ ਉਹ ਚੀਜ਼ ਤੁਸੀਂ ਬੰਦ ਕਰ ਦਿਓ। ਉਸ ਤੋਂ ਬਾਅਦ ਤੁਸੀਂ ਨਮਕ, ਜਿਹੜਾ ਵਾਈਟ ਨਮਕ ਹੈ, ਸਫੇਦ ਨਮਕ, ਆਇਓਡੀਨ ਯੁਕਤ ਨਮਕ ਜਿਹੜਾ ਹੈਗਾ ਉਹ ਬੰਦ ਕਰਕੇ ਸਿਰਫ ਜਿਹੜਾ ਸੇਂਧਾ ਨਮਕ ਹੈ ਉਹ ਨਮਕ ਬਹੁਤ ਘੱਟ ਮਾਤਰਾ 'ਚ ਲਓ। ਇਹ ਤਿੰਨ ਚੀਜ਼ਾਂ ਬੰਦ ਕਰ ਦਿਓ ਮਿੱਤਰੋ, ਨਮਕ, ਨਾਨ ਵੈਜ ਔਰ ਸ਼ਰਾਬ। ਤੁਹਾਡਾ ਪੰਦਰਾਂ ਵੀਹ ਦਿਨ 'ਚ ਰਿਜ਼ਲਟ ਆਊਗਾ ਕਿ ਤੁਹਾਡਾ ਮਨ ਕਰੂਗਾ ਵੀ ਉੱਡ ਕੇ ਕਿਸੇ ਤਰ੍ਹਾਂ ਗੋਇਲ ਸਾਹਿਬ ਕੋਲੇ ਪਹੁੰਚ ਜਾਈਏ, ਕਿਉਂਕਿ ਇਹ ਵੀਹ ਦਿਨ 'ਚ ਤੁਹਾਨੂੰ ਇੰਨਾ ਫਰਕ ਪਊਗਾ ਜਿਹੜਾ ਤੁਹਾਨੂੰ ਪਿਛਲੇ ਵੀਹ ਮਹੀਨਿਆਂ 'ਚ ਨਹੀਂ ਪਿਆ ਹੋਣਾ, ਸਿਰਫ ਇੰਨਾ ਕੁ ਛੱਡਣ ਨਾਲ ਹੀ, ਟਰੀਟਮੈਂਟ ਦੇ ਬਾਅਦ ਦੀਆਂ ਗੱਲਾਂ।
ਐਂਗਜ਼ਾਇਟੀ ਤੇ ਮਾਈਗ੍ਰੇਨ, ਉਹਦਾ ਕੀ ਕਨੈਕਸ਼ਨ ਆ ਤੇ ਇਹਦਾ ਕੋਈ ਇਲਾਜ ਹੈਗਾ ਆਯੁਰਵੈਦਿਕ ਦੇ ਵਿੱਚ?
ਹੂੰ ਇਹ ਜਿਹੜਾ ਨਾ ਐਂਗਜ਼ਾਇਟੀ ਦੀ ਪ੍ਰੋਬਲਮ ਹੈ, ਇਹ ਹੁੰਦਾ ਸਿਰਫ ਉਸ ਇਨਸਾਨ ਨੂੰ ਹੁੰਦਾ ਜਿਹੜਾ ਇਨਸਾਨ ਇਹ ਸੋਚਦਾ ਵੀ ਦੁਨੀਆ ਮੇਰੇ ਬਿਨਾਂ ਨਾ ਚੱਲੇ, ਪਰ ਜਿਵੇਂ ਮੈਂ ਕਹਾਂ ਉਵੇਂ ਹੀ ਹੋਵੇ।
ਹੂੰ ਹੂੰ ਹੂੰ
ਉਸ ਇਨਸਾਨ ਨੂੰ ਐਂਜ਼ਾਈਟੀ ਹੋ ਜਾਂਦੀ ਹੈ।
ਹੂੰ
ਉਹਨੂੰ ਇਹ ਹੁੰਦਾ ਵੀ ਮੈਂ ਇਹਨੂੰ ਇਹ ਗੱਲ ਕਹੀ ਸੀ, ਇਹਨੇ ਮੇਰੀ ਗੱਲ ਨਹੀਂ ਮੰਨੀ। ਹੁਣ ਜਿਵੇਂ ਮੈਂਡੀ ਤੁਹਾਡੇ ਵੱਲ ਦੇਖ ਦੇਖ ਹੱਸਦੀ ਆ, ਇਹ ਇਹ ਵੀ ਹੋਊਗੀ ਇਹ ਗੱਲ, ਹੈ ਨਾ, ਵੀ ਬਸ ਜਿਵੇਂ ਮੈਂਡੀ ਨੇ ਕਹਿਤਾ ਹੋਵੇ, ਹੈ
ਹੂੰ ਹਾਂ ਹਾਂ <laughs> ਹਾਂ।
ਨਹੀਂ ਨਹੀਂ ਨਹੀਂ, ਮੇਰੀ ਨਹੀਂ ਹੈਗੀ, ਜਿਹਦੇ ਵੱਲ ਦੇਖ ਰਹੀ ਆ ਉਹਦੀ ਆ।
ਨਾ। ਹਾਂ, ਅੱਛਾ, ਹੁੰਦੀ ਹੈ, ਅਕਸਰ ਹੁੰਦੀ ਹੈ। ਤੇ ਉਹ ਫਿਰ ਜਦੋਂ ਉਹਦੇ ਮੁਤਾਬਕ ਨਹੀਂ ਹੁੰਦੀ ਨਾ, ਫਿਰ ਉਹਦਾ ਦਿਮਾਗ ਫਟਣ ਵਾਲਾ ਹੈ,
ਗੁੱਸਾ ਚੜ੍ਹ ਜਾਂਦਾ ਉਹਨੂੰ।
ਹਮ
ਗੁੱਸਾ ਚੜ੍ਹਦਾ ਨਾ, ਫਿਰ ਉਹ ਗੁੱਸਾ ਜਿਹੜਾ ਕਨਵਰਟ ਹੁੰਦਾ ਡਰਾਈਨੈਸ 'ਚ, ਫਿਰ ਉਹ ਬ੍ਰੇਨ ਦੀਆਂ ਨਸਾਂ 'ਚ ਖੁਸ਼ਕੀ ਆਉਂਦੀ ਹੈ, ਫਿਰ ਉਹ ਸਿਰ ਫੜ ਕੇ ਬੰਨ੍ਹ ਕੇ ਪੈ ਜੂ ਵੀ ਹਾਏ ਮਰ ਗਏ, ਸਿਰ ਫਟ ਗਿਆ।
ਹਾਂ ਹਾਂ
ਤੇ ਫਿਰ ਉਹ ਜਿਹੜਾ ਹੈਗਾ ਗੁੱਸਾ, ਉਹ ਇਨਸਾਨ ਨੂੰ ਲੈ ਜਾਂਦਾ ਮਾਈਗ੍ਰੇਨ ਵੱਲ।
ਹਾਂ
ਔਰ ਮਾਈ ਜਦੋਂ ਗੁੱਸਾ ਚੜੂਗਾ ਤਾਂ ਨੈਚੁਰਲੀ ਹੈ ਉਹਦਾ ਸਟਮਕ ਡਿਸਟਰਬ ਹੋਊਗਾ, ਸਟਮਕ ਡਿਸਟਰਬ ਹੋਊਗਾ ਤਾਂ ਗੈਸ ਬਣੂਗੀ, ਗੈਸ ਬਣੂਗੀ ਦਿਮਾਗ ਨੂੰ ਚੜੂਗੀ, ਦਿਮਾਗ ਨੂੰ ਚੜੂਗੀ ਤਾਂ
ਹਾਂ ਐਂਗਜ਼ਾਇਟੀ ਹੋ
ਓ ਗॉड,
ਮਾਈਗ੍ਰੇਨ ਪੈਦਾ ਹੋਊਗਾ। ਔਰ ਮਾਈਗ੍ਰੇਨ ਦਾ ਪੇਸ਼ੈਂਟ ਜਦੋਂ ਤੱਕ ਉਲਟੀ ਨਹੀਂ ਕਰ ਲੈਂਦਾ ਉਦੋਂ ਤੱਕ ਉਹ ਸੈੱਟ ਨਹੀਂ ਹੁੰਦਾ, ਤੁਸੀਂ ਇਹ ਗੱਲ ਸਮਝ ਸਕਦੇ ਹੋ।
ਹੂੰ
ਔਰ ਜੇ ਉਹ ਉਲਟੀ ਕਰਕੇ ਠੀਕ ਹੋਇਆ, ਇਟ ਮੀਨ ਜੋ ਗੈਸਟ੍ਰਿਕ ਪ੍ਰੋਬਲਮ ਹੈ, ਨਾਟ ਏ ਮਾਈਗ੍ਰੇਨ।
ਹੂੰ
ਮਾਈਗ੍ਰੇਨ ਦਾ ਉਹਨੂੰ ਨਾਮ ਦਿੱਤਾ ਜਾਂਦਾ। ਔਰ ਮਾਈਗ੍ਰੇਨ ਕੋਈ ਬਿਮਾਰੀ ਹੈ ਨਹੀਂ, ਇਹ ਇੱਕ ਮਤਲਬ ਇੱਕ ਪੈਦਾ ਕੀਤੀ ਸੋਚ ਹੈ ਕਿ ਇਹ ਮਾਈਗ੍ਰੇਨ ਆ।
ਹੂੰ ਸੋਚ ਆ, ਹਾਂ।
ਔਰ ਮਾਈਗ੍ਰੇਨ ਜਿਹਨੂੰ ਹੁੰਦਾ ਉਹਨੂੰ ਸਭ ਤੋਂ ਪਹਿਲਾਂ ਨੋਟ ਕਰ ਲਓ ਕਿ ਉਹਨੂੰ ਤਿਰਫਲਾ ਪਾਊਡਰ ਜਿਹੜਾ ਹੈਗਾ ਉਹ ਖਾਣਾ ਚਾਹੀਦਾ। ਪੰਜ ਗ੍ਰਾਮ ਤਿਰਫਲਾ ਪੰਜ ਵਜੇ ਸ਼ਾਮ ਨੂੰ, ਤੁਸੀਂ ਕਿਸੇ ਵੀ ਕੰਟਰੀ 'ਚ ਬੈਠੇ ਹੋ ਜਿੱਥੇ ਤੁਹਾਡੇ ਕੋਲ ਸ਼ਾਮ ਦੇ ਪੰਜ ਵੱਜ ਕੇ ਲੈ ਲਓ ਅਤੇ ਉਹ ਖਾ ਲਓ।
ਖਾ ਲਓ।
ਇਹਨੂੰ ਜੇ ਤੁਸੀਂ ਆਪਦਾ ਮਿੱਤਰ ਬਣਾ ਲਓਗੇ ਤਾਂ ਤੁਹਾਡੀਆਂ ਕਾਫੀ ਚੀਜ਼ਾਂ ਠੀਕ ਹੋ ਜਾਣਗੀਆਂ। ਰਹੀ ਗੱਲ ਐਂਗਜ਼ਾਇਟੀ ਦੀ, ਉਹਦੇ ਵਾਸਤੇ ਜਿਹੜਾ ਬੜਾ ਨੋਰਮਲ ਜਿਹਾ ਮੈਂ ਤੁਹਾਨੂੰ ਨੁਸਖਾ ਦੱਸ ਦਿੰਦਾ ਕਿ ਜਿਹੜਾ ਐਕਸਟਰਾ ਵਰਜਨ ਨਾਰੀਅਲ ਦਾ ਤੇਲ ਹੁੰਦਾ ਹੈ, ਕੋਕੋਨਟ ਐਕਸਟਰਾ ਵਰਜਨ, ਉਹਦਾ ਇੱਕ ਚਮਚ ਭਰ ਕੇ ਸਵੇਰੇ ਸਵੇਰੇ ਮੂੰਹ 'ਚ ਪਾਓ, ਖਾ ਜਾਓ। ਐਂ ਸੋਚ ਕੇ ਖਾਣਾ ਜਿਵੇਂ ਅਸੀਂ ਨਾਰੀਅਲ ਦਾ ਪਾਣੀ ਪੀਂਦੇ ਹਾਂ, ਉਹਨੂੰ ਖਾ ਜਾਓ, ਉੱਪਰੋਂ ਹਲਕਾ ਜਿਹਾ ਪਾਣੀ ਲੈ ਲਓ, ਕੁਛ ਵੀ ਲੈ ਲਓ, ਤਾਂ ਮੁੜ ਕੇ ਫਿਰ ਦਿਖਾਇਓ ਕਿ ਐਂਜਾਈਟੀ ਹੈਗੀ ਆਸ-ਪਾਸ ਕਿ ਨਹੀਂ।
ਹੂੰ
ਬਾਕੀ ਡਾਕਟਰਾਂ ਦੇ ਘਰ ਭਰਨੇ ਆ, ਮੇਰੀ ਬੈਂਕ 'ਚ ਪੈਸੇ ਭੇਜਣਾ ਤੁਹਾਡੀ ਖੁਸ਼ੀ ਹੈ। ਮੈਂ ਨੁਸਖਾ ਤੁਹਾਨੂੰ ਦੱਸਤਾ, ਦਵਾਈਆਂ ਆਪਣੇ ਕੋਲੇ ਸਾਰੀਆਂ ਹੁੰਦੀਆਂ।
ਜੀ ਨਹੀਂ, ਸਹੀ ਹੈ। ਗੋਇਲ ਸਾਹਿਬ, ਮੇਰਾ ਇੱਕ ਹੋਰ ਤੁਹਾਨੂੰ ਸਵਾਲ ਸੀਗਾ ਕਿ ਕਦੇ ਕਦੇ ਜਦੋਂ ਆਪਾਂ ਘਰੇ ਹੁੰਨੇ ਆ, ਆਪਣਾ ਉੱਠਣ ਨੂੰ ਨਹੀਂ ਜੀਅ ਕਰਦਾ, ਆਪਾਂ ਲੇਟੇ ਰਹਿੰਦੇ ਹਾਂ ਸਾਰਾ ਦਿਨ, ਬਾਰਾਂ ਵੱਜ ਗਏ, ਇੱਕ ਵੱਜ ਗਿਆ, ਸ਼ਾਮ ਨੂੰ ਅੱਖ ਖੁੱਲ੍ਹੇ, ਬੜਾ ਬੜਾ ਟਾਇਰਡ ਜਿਹਾ ਫੀਲ ਕਰਦੇ ਆ, ਹਨਾ, ਤੇ ਤੁਹਾਡੇ ਜੋੜ ਵੀ ਦਰਦ ਕਰਦੇ ਆ ਜਾਂ ਬਾਡੀ ਦੇ ਵਿੱਚ ਕੋਈ ਪੇਨ ਪੂਨ ਵੀ ਹੁੰਦੀ ਹੈ, ਹਨਾ, ਉਹ ਉਹ ਸਾਰੇ ਘਟਨਾਕ੍ਰਮ ਨੂੰ ਕੀ ਕਹਿੰਦੇ ਹੋ, ਉਹਦੇ ਕਾਰਨ ਕੀ ਨੇ?
ਹੂੰ ਹੂੰ ਇਹ ਲੇਜੀਨੈਸ ਹੈ, ਬਾਡੀ ਦੇ ਵਿੱਚ ਆਲਸ ਹੋ ਜਾਂਦਾ ਹੈ
ਆਲਸ ਜੋ ਮੈਨੂੰ ਮਹਿਸੂਸ ਹੋ ਰਹੀ ਹੈ ਰਾਈਟ now,
ਹੂੰ
ਜੋ ਤੁਸੀਂ ਇਸ ਟਾਈਮ ਫੀਲ ਕਰ ਰਹੇ ਹੋ।
sorry. ਯਾ
ਹੂੰ
ਇਹ ਪਤਾ ਕਿਉਂ ਆ ਤੁਹਾਨੂੰ ਫੀਲਿੰਗ ਕਿ ਹੁਣ ਸਵਾਲ ਉੱਦਾਂ ਦਾ, ਜਿਵੇਂ ਨਾ ਕਿਸੇ ਨੂੰ ਉਬਾਸੀ ਆ ਜੇ, ਉੱਥੇ ਦਸ ਜਾਣੇ ਬੈਠੇ ਉਹ ਦਸਾਂ ਨੂੰ ਆ ਜਾਂਦੀ ਹੈ,
ਹੂੰ ਹਾਂ, ਇਹ ਵੀ ਇੱਕ, ਹਾਂ ਮੈਂ ਦੇਖਿਆ ਇਹ।
ਹਮ
ਹੈ ਨਾ। ਤੇ ਇਹ ਕਈ ਵਾਰੀ ਕਿਸੇ ਨੂੰ ਇੱਦਾਂ ਹੁੰਦਾ। ਤੇ ਇਹ ਚੀਜ਼ ਕੀ ਆ ਕਿ ਜਿਵੇਂ ਆਪਾਂ ਪਹਿਲਾਂ ਦੇਖਦੇ ਕਿਸੇ ਦੀਆਂ ਅੱਖਾਂ ਦੁਖਦੀਆਂ ਨੇ ਕਲਾਸ 'ਚ ਇੱਕ ਦੀਆਂ, ਦੋ ਚਾਰ ਦੀਆਂ ਹੋਰ ਦੁਖਣ ਲੱਗ ਜਾਂਦੀਆਂ ਦੇਖ ਕੇ, ਹੈ ਨਾ।
ਹਾਂ ਇਹ
ਇੱਕ ਇਹ ਜਿਹੜੀ ਲੇਜੀਨੈਸ ਹੈ ਇਹ ਆਉਂਦੀ ਕਿਉਂ ਆ?
ਹੂੰ
ਇੱਕ ਬਾਡੀ ਦੇ ਵਿੱਚ ਜਦੋਂ ਆਕਸੀਜਨ ਲੈਵਲ ਘਟਦਾ, ਆਕਸੀਜਨ ਲੈਵਲ ਕਿਵੇਂ ਘਟਦਾ? ਜਿਵੇਂ ਕੋਈ ਇਨਸਾਨ ਨੂੰ ਕੋਈ ਚੀਜ਼ ਦੀ ਐਡਿਕਸ਼ਨ ਹੈ, ਉਹਨੂੰ ਪਤਾ ਵੀ ਹੁਣ ਇੰਨੇ ਕੁ ਟਾਈਮ ਹੋ ਗਿਆ ਯਾਰ ਚਾਹ ਨਹੀਂ ਮਿਲੀ ਕਿਸੇ ਨੂੰ, ਕੁਛ ਨਹੀਂ ਮਿਲਿਆ।
ਹੂੰ ਹੂੰ
ਕਈ ਵਾਰੀ ਪਾਣੀ ਵੀ ਨਹੀਂ ਪੀਂਦੇ ਲੋਕ, ਹੁਣ ਜਿਵੇਂ ਕਈਆਂ ਦੀਆਂ ਕੜੱਲਾਂ ਪੈਂਦੀਆਂ ਨੇ, ਮਤਲਬ ਨਾੜਾਂ ਚੜ੍ਹ ਜਾਂਦੀਆਂ ਨੇ, ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਸਿਰਫ ਪਾਣੀ ਪੀ ਲਓ ਉਸ ਟਾਈਮ ਦੋ ਗਲਾਸ ਭਰ ਕੇ, ਪਰ ਪੰਜ ਮਿੰਟ 'ਚ ਦੇਖੋ ਨਸ ਉਤਰ ਜੂਗੀ ਕਿਤੇ ਵੀ ਚੜ੍ਹੀ ਹੋਵੇ।
ਹੂੰ। ਹੂੰ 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 ਕ੍ਰੈਂਪਸ ਜਿਹਨੂੰ ਕਹਿੰਦੇ ਆਪਾਂ।
ਹੂੰ ਹੂੰ
ਕ੍ਰੈਂਪਸ ਆ, ਉਹ ਪਾਣੀ ਨਾਲ ਠੀਕ ਹੋ ਜਾਂਦੇ ਆ, ਕਿਉਂਕਿ ਡਰਾਈਨੈਸ ਹੈ, ਖੁਸ਼ਕੀ ਹੈ, ਉਹ ਉਹੀ ਗੱਲ ਹੈ।
ਹਾਂਜੀ, ਹਾਂ,
ਅਤੇ ਉਹਦੇ ਵਾਸਤੇ ਹੁਣ ਜਿਵੇਂ ਅਸੀਂ ਆਯੁਰਵੇਦ ਦੀ ਗੱਲ ਕਰਦੇ ਹਾਂ, ਆਯੁਰਵੇਦ 'ਚ ਅਸੀਂ ਬਹੁਤ ਚੀਜ਼ਾਂ ਬਣਾਈਆਂ ਨੇ। ਹੁਣ ਇਹ ਦੇਖੋ, ਇਹਨੂੰ ਅਸੀਂ ਐਨਰਜੀ ਬੂਸਟਰ ਦਾ ਨਾਮ ਦਿੱਤਾ, ਬੂਸਟ ਇਮਿਊਨਿਟੀ, ਆਪਣਾ ਹੱਡੀਆਂ ਔਰ ਮਸਲ ਨੂੰ ਸਟੈਮਿਨਾ ਦੇਣ ਵਾਸਤੇ।
ਹੂੰ ਹੂੰ
ਇਹ ਜਿਹੜੀ ਚੀਜ਼ ਹੈ ਨਾ ਜੀ, ਇਸ ਤਰ੍ਹਾਂ ਹੁਣ ਇਹਦੇ ਵਿੱਚ ਪਾਇਆ ਦੇਖੋ ਕਿੰਨਾ ਕੁਛ ਆ, ਛਪੰਜਾ ਜੜੀ ਬੂਟੀਆਂ ਪੈਂਦੀਆਂ। ਔਰ ਇਹ ਇਹ ਕਿਉਂ ਪੈਂਦੀਆਂ ਨੇ ਛਪੰਜਾ? ਜਿਵੇਂ ਸਾਡੀ ਬਾਡੀ ਦੇ ਵਿੱਚ ਮਾਸਪੇਸ਼ੀਆਂ ਦੇ ਵਿੱਚ ਬਹੁਤ ਜ਼ਿਆਦਾ ਵੀਕਨੈਸ ਆਉਂਦੀ ਹੈ, ਉਦੋਂ ਲੇਜ਼ੀਨੈਸ ਆਉਂਦੀ ਹੈ, ਔਰ ਇਹ ਉਹਦੇ ਵਿੱਚੋਂ ਇਹਨੇ ਵਾਸ਼ ਕਰ ਦੇਣਾ ਇੱਕ ਵਾਰੀ। ਤਾਂ ਇਹ ਲੋਕਾਂ ਨੂੰ ਜਿਵੇਂ ਅਸੀਂ ਕਹਿੰਦੇ ਹਾਂ ਸਵੇਰੇ ਖਾ ਲਓ, ਖਾਲੀ ਪੇਟ ਹੀ ਖਾ ਲਓ, ਚਾਹੇ ਖਾਲੀ ਪੇਟ ਖਾਣ ਤੋਂ ਬਾਅਦ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹ ਚਾਹ ਦੁੱਧ ਕੁਛ ਲੈਂਦੇ ਆ ਤਾਂ ਸਰੀਰ ਐਂ ਖਿੜ ਕੇ ਆਉਂਦਾ।
ਹੂੰ ਹੂੰ
ਜਿਵੇਂ ਮੰਨ ਲਓ ਕਈ ਬੰਦਿਆਂ ਨੂੰ ਐਡਿਕਸ਼ਨ ਹੁੰਦੀ ਆ, ਉਹਨਾਂ ਦਾ ਲੱਗਦਾ, ਉਸ ਤਰ੍ਹਾਂ ਇਹ ਚੀਜ਼ਾਂ ਬਾਡੀ ਨੂੰ ਐਨਰਜੀ ਦੇ ਦਿੰਦੀਆਂ ਨੇ। ਔਰ ਫਿਰ ਅਸੀਂ ਇਹਦੇ ਲਈ ਇੱਕ ਹੋਰ ਦਿੰਦੇ ਹਾਂ, ਜਿਵੇਂ ਉਹ ਕਹਿੰਦੇ ਨੇ ਈਜ਼ੀ ਟੂ ਯੂਜ਼, ਉਹ ਹੁੰਦਾ ਬੀਟਾ, ਬੀਟਾ ਅੰਮ੍ਰਿਤ ਕੈਪਸੂਲ ਹੈ।
ਹੂੰ ਹੂੰ
ਫਿਰ ਜਿਹੜੇ ਜਿਹੜੇ ਪੁਰਸ਼ ਪ੍ਰਧਾਨ ਸਮਾਜ ਹੈ, ਜਿਵੇਂ ਹੁਣ ਜੈਂਟਸ ਕਈ ਵਾਰੀ ਕਹਿੰਦੇ ਯਾਰ ਕੁਛ ਜੀ ਨਹੀਂ, ਉਹਨਾਂ ਨੂੰ ਅਸੀਂ ਐਕਸ ਪਲੱਸ ਗੋਲਡ ਦਿੰਦੇ ਹਾਂ ਵਿਦ ਸ਼ਿਲਾਜੀਤ।
ਹੂੰ
ਉਹ ਜਿਹੜਾ ਪ੍ਰੋਡਕਟ ਹੈ ਉਹ ਜਾਨ ਪਾ ਦਿੰਦਾ ਸਰੀਰ 'ਚ। ਅਤੇ ਇੱਦਾਂ ਦੀਆਂ ਕੁਛ ਚੀਜ਼ਾਂ ਨੇ।
ਹੂੰ ਹੂੰ
ਔਰ ਜੇ ਲੋਕੀ ਵੈਸੇ ਵੀ ਸਾਡਾ ਕਹਿਣਾ ਮੰਨ ਲੈਣ ਥੋੜ੍ਹਾ ਬਹੁਤਾ, ਅਸ਼ਵਗੰਧਾ ਹੋ ਗਿਆ, ਆਂਵਲਾ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਰਹਿਣ। ਆਪਾਂ ਅੱਜ ਬਹੁਤ ਚਰਚਾ ਕੀਤੀ ਅਸ਼ਵਗੰਧ, ਆਂਵਲਾ 'ਤੇ।
ਹੂੰ ਹਾਂਜੀ,
ਇਮਿਊਨਿਟੀ ਬੂਸਟਰ, ਸਭ ਤੋਂ ਬੈਸਟ ਇਮਿਊਨਿਟੀ ਬੂਸਟਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਹਲਦੀ ਹੈ ਜਿਹੜੀ ਆਪਣੀ ਰਸੋਈ 'ਚ ਪਈ ਆ। ਉਹੀ ਹਲਦੀ ਸਿਰਫ ਅੱਧਾ ਚਮਚਾ ਲਓ, ਦੁੱਧ 'ਚ ਘੋਲ ਕੇ ਆਰਾਮ ਨਾਲ ਪੀ ਲਓ ਬੈਠ ਕੇ। ਜਿਹੜਾ ਤੁਹਾਡਾ ਜੀਅ ਕਰਦਾ ਸੀ ਨਾ ਵੀ ਅੱਜ ਯਾਰ ਮੈਨੂੰ ਮੈਂ ਨਹੀਂ ਜਾਣਾ ਕਿਤੇ, ਮੈਂ ਘਰ ਹੀ ਰਹੂੰਗਾ, ਪੰਜ ਸੱਤ ਮਿੰਟ ਬਾਅਦ ਜੀਅ ਕਰਦਾ ਵੀ ਗੱਡੀ ਦੀ ਚਾਬੀ ਚੱਕੋ, ਘੁੰਮ ਕੇ ਆਈਏ, ਸਰੀਰ ਖੁੱਲ੍ਹ ਜਾਂਦਾ।
ਹੂੰ
ਤਾਂ ਇਹ ਛੋਟੀ ਛੋਟੀ ਚੀਜ਼ਾਂ ਨੇ, ਜੇ ਬੰਦਾ ਲੈ ਲਵੇ ਬਹੁਤ ਬੈਸਟ ਆ।
ਹੂੰ
ਸ਼ਿਲਾਜੀਤ ਕੀ ਹੈ ਐਗਜ਼ੈਕਟਲੀ?
ਸ਼ਿਲਾਜੀਤ ਇੱਕ ਨਾ ਇੱਕ ਪਦਾਰਥ ਇੱਦਾਂ ਦਾ ਹੈ ਜਿਹੜਾ ਬਾਡੀ ਦੇ ਵਿੱਚ ਟੈਸਟੋਸਟਰੋਨ ਲੈਵਲ ਨੂੰ ਅਪ ਕਰਦਾ।
ਓਕੇ,
ਇਹ ਸਿਰਫ ਟੈਸਟੋਸਟਰੋਨ ਲੈਵਲ ਨੂੰ ਅਪ ਕਰਦਾ।
ਸੋ ਫੀਮੇਲਸ ਲਈ ਕੀ ਹੋਗਾ?
ਫੀਮੇਲਸ ਲਈ ਵੀ ਸ਼ਿਲਾਜੀਤ ਦੇ ਵਿੱਚ ਸੂਰਜ ਤਾਪੀ ਸ਼ਿਲਾਜੀਤ ਬਣਦੀ ਆ। ਉਹ ਸੂਰਜ ਦੀ ਜਦੋਂ ਤਪਸ ਦੇ ਵਿੱਚ ਬਣਾਉਂਦੇ ਆ ਤਾਂ ਫਿਰ ਉਹਦੇ ਵਿੱਚ ਅਸ਼ਵਗੰਧ, ਸ਼ਤਾਵਰ ਦੋ ਚੀਜ਼ਾਂ।
ਹੂੰ
ਜਿਹੜੇ ਸਾਡੇ ਵੈਦ ਭਰਾ ਨੇ ਉਹ ਅਗਰ ਮੇਰੀ ਗੱਲ ਨੂੰ ਸੁਣਦੇ ਹੋਣੇ, ਉਹ ਜ਼ਰੂਰ ਇਹ 'ਤੇ ਮੋਹਰ ਲਾ ਦੇਣਗੇ ਕਿ ਠੀਕ ਕਹਿ ਰਿਹਾ ਗੋਇਲ। ਲੇਕਿਨ ਜਿਹੜੇ ਜਿਨ੍ਹਾਂ ਨੂੰ ਨਹੀਂ ਵੀ ਨੌਲੇਜ, ਉਹ ਵੀ ਇਹ ਗੱਲ ਨੋਟ ਕਰ ਲਓ, ਅਸ਼ਵਗੰਧ, ਸ਼ਤਾਵਰ ਦੋ ਚੀਜ਼ਾਂ ਪਲੱਸ ਉਹਦੇ ਵਿੱਚ ਸ਼ਿਲਾਜੀਤ। ਜਿਵੇਂ ਅਸ਼ਵਗੰਧ ਸ਼ਤਾਵਰ ਜਿਹੜੀ ਆ ਉਹ ਪੰਜਾਹ ਪੰਜਾਹ ਗ੍ਰਾਮ ਲੈ ਕੇ ਸੌ ਗ੍ਰਾਮ ਹੋ ਗਈ, ਅਤੇ ਸੌ ਗ੍ਰਾਮ ਦੇ ਵਿੱਚ ਦਸ ਗ੍ਰਾਮ ਸ਼ਿਲਾਜੀਤ ਪਾ ਲਓ।
ਹੂੰ
ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਡੇਲੀ ਦੁੱਧ ਨਾਲ ਇੱਕ ਚਮਚ ਖਾਣਾ ਸ਼ੁਰੂ ਕਰ ਦਿਓ। ਤੁਸੀਂ ਯਕੀਨ ਕਰੋ, ਜਿਹੜੀਆਂ ਲੇਡੀਜ਼ ਇਹ ਕੰਪਲੇਂਟ ਕਰਦੀਆਂ ਨੇ ਕਿ ਮੇਰੀ ਬੈਕ ਪੇਨ ਹੁੰਦੀ ਆ, ਮੇਰਾ ਕੰਮ ਨੂੰ ਜੀਅ ਨਹੀਂ ਕਰਦਾ, ਮੈਂ ਨਹੀਂ ਕੰਮ ਕਰਨਾ, ਮਤਲਬ ਉਹ ਥਕਾਵਟ 'ਚ ਰਹਿੰਦੀਆਂ ਨੇ ਹਰ ਵਕਤ,
ਹੂੰ ਹੂੰ ਹੂੰ
ਹੂੰ
ਉਹਨਾਂ ਨੂੰ ਵੀ ਇੱਕਦਮ ਚੁਸਤੀ ਫੁਰਤੀ, ਮਤਲਬ ਜਿਹਨਾਂ ਹਾਂ ਜਿਹੜੀ ਮਤਲਬ ਚਿੜਚਿੜਾਪਨ ਨਹੀਂ ਹੁੰਦਾ ਸੁਭਾਅ ਦੇ ਵਿੱਚ ਵੀ,
ਕਮਜ਼ੋਰੀ ਦੂਰ ਕਰ ਦਿੰਦੇ ਆ। ਹੂੰ
ਯਾ
ਆਦਮੀ ਹੱਥ ਵੀ ਲਾ ਦੇਵੇ ਤਾਂ ਵੀ ਉਹਨਾਂ ਦਾ ਮਰ ਪਰੇ ਜਾ ਕੇ, ਇੱਦਾਂ ਦੀ ਜਿਹੜੀ ਸੁਭਾਅ ਹੁੰਦਾ ਨਾ ਘਰਾਂ 'ਚ ਆਮ ਸੁਣਦੇ ਆ, ਅਤੇ ਉਹ ਵੀ ਮਤਲਬ ਉਹਨੂੰ ਵੀ ਹੈਪੀਨੈਸ ਆ ਜਾਂਦੀ ਆ, ਉਹਨੂੰ
ਹਾਂ,
ਕਿੱਥੇ ਆ ਇਹ, ਕਿੱਥੇ ਆ ਚੀਜ਼?
ਅੱਛਾ ਲੱਗਦਾ।
ਆ ਵੀ ਆ।
ਇਹ ਹੈਗੀ ਸ਼ਿਲਾਜੀਤ।
ਠੀਕ ਹੈ,
ਅੱਛਾ
ਰੱਖੋ।
Thank you.
ਜੀ।
ਹਾਂ, ਤੇ ਇੱਕ ਨਾ ਯੂਰਿਕ ਐਸਿਡ ਜਿਹੜਾ, ਉਹ ਵੀ ਮੈਨੂੰ ਮੇਰੇ ਕਾਫੀ ਜਿਹੜੇ ਕਬੱਡੀ ਕਬੱਡੀ ਖੇਡਦੇ ਨੇ ਮੁੰਡੇ ਜਾਂ ਵਰਕਆਊਟ ਕਰਦੇ ਆ ਹਨਾ, ਕਦੇ ਕਦੇ ਜੋੜ ਜਿੱਦਾਂ ਕਹਿੰਦੇ ਨੇ ਕੂਹਣੀ ਦਾ ਇਦਾਂ ਐਂ ਕਰਦੇ ਦਰਦ ਕਰਦਾ ਕੂਹਣੀ ਦਾ ਜੋੜ ਹਨਾ, ਜਾਂ weight ਚੱਕਦੇ ਨੇ, weight gym ਦੇ ਵਿੱਚ ਵੀ ਜ਼ੋਰ ਮਾਰਦੇ ਨੇ, ਇਹ ਹੁੰਦਾ ਅਕਸਰ।
ਹੂੰ ਹੂੰ ਹੂੰ
ਉਹ ਕਹਿੰਦੇ ਯੂਰਕ ਯੂਰੀਆ ਵਧਿਆ ਹੋਇਆ, ਪਾਣੀ ਪੀ ਲਓ।
ਹੂੰ ਹੂੰ
ਇਹ ਇਹ ਕੀ ਰੀਜ਼ਨ ਨੇ ਇਹਦੇ ਵਧਣ ਦੇ, ਕੀ ਰੀਜ਼ਨ ਨੇ ਤੇ ਕੀ ਪਾਣੀ ਪੀਣਾ ਠੀਕ ਹੋ ਜਾਂਦਾ?
ਇਹ ਨਾ ਜੀ ਪਾਣੀ ਪੀਣ ਨਾਲ ਇਸ ਤਰ੍ਹਾਂ ਹੁੰਦਾ ਕਿ ਇਹ ਕਲੀਨ ਹੋ ਜਾਂਦਾ ਬਾਥਰੂਮ ਦੇ ਥਰੂ ਨਾ, ਲੇਕਿਨ ਇਹ ਹੈ ਕਿ ਜਦੋਂ ਇਹ ਕਲੀਨ ਤਾਂ ਹੋ ਜਾਂਦਾ, ਇਹ ਰਹਿੰਦਾ, ਖਤਮ ਨਹੀਂ ਹੁੰਦਾ ਜਦ ਤੱਕ ਇਹਦੇ ਟਰੀਟਮੈਂਟ ਨਾ ਹੋਣ।
ਹਾਂਜੀ। ਅੱਛਾ ਜੀ। ਹੂੰ।
ਹੁਣ ਜਿਵੇਂ ਅਸੀਂ ਇੱਕ ਨਾ ਯੂਰਿਕ ਐਸਿਡ ਕੰਟਰੋਲ ਕੈਪਸੂਲ ਬਣਾਇਆ, ਅੱਜ ਟੇਬਲ 'ਤੇ ਨਹੀਂ ਹੈਗਾ, ਮੈਂ ਦਿਖਾ ਦਿੰਦਾ।
ਹਾਂਜੀ।
ਯੂਰਿਕ ਐਸਿਡ ਕੰਟਰੋਲ, ਉਹਦਾ ਅਸੀਂ ਸਿੱਧਾ ਨਾਂ ਹੀ ਇਹੀ ਰੱਖਿਆ, ਜਿਵੇਂ ਅਸੀਂ ਫੈਟੀ ਲੀਵਰ ਦਾ ਰੱਖਿਆ ਫੈਟੀ ਲੀਵਰ ਕੰਟਰੋਲ ਕੈਪਸੂਲ ਇਹ ਉਹ, ਉਸੇ ਤਰ੍ਹਾਂ ਅਸੀਂ ਉਹ ਯੂਰਿਕ ਐਸਿਡ ਇੱਕੋ ਹੀ ਪ੍ਰੋਡਕਟ ਹੈ ਸਿੰਗਲ, ਉਹ 'ਚ ਅਸੀਂ ਦੂਜਾ ਦਿੰਦੇ ਨਹੀਂ।
ਹੂੰ।
ਉਹ ਸੱਠ ਕੈਪਸੂਲ ਦੀ ਪੈਕਿੰਗ ਹੈ, ਇੱਕ ਸੁਬਾਹ ਸ਼ਾਮ ਖਾਣਾ, ਤੀਹ ਦਿਨ ਲੇਤਾ, ਪੇਸ਼ੈਂਟ ਨੂੰ ਯੂਰਿਕ ਐਸਿਡ ਤੋਂ ਦੁਬਾਰਾ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਲੇਕਿਨ ਜੇ ਕਈ ਲੋਕੀ ਸਲਾਦ ਖਾ ਲੈਣ ਅੱਛੇ ਤਰੀਕੇ ਨਾਲ, ਸਵੇਰੇ ਸਵੇਰੇ ਖਾ ਲੈਣ ਦਸ ਗਿਆਰਾਂ ਵਜੇ, ਉਹਦੇ ਵਿੱਚ ਸ਼ਲਗਮ, ਟਮਾਟਰ, ਖੀਰਾ, ਮੂਲੀ, ਇੱਦਾਂ ਦੀ ਜਿਹੜੀ ਚੀਜ਼ਾਂ ਨੇ ਸਾਰੀਆਂ ਕੱਟ ਕੇ ਅਗਰ ਖਾਇਆ ਜਾਵੇ ਸਲਾਦ, ਤਾਂ ਸੋਨੇ 'ਤੇ ਸੁਹਾਗਾ ਜੀ।
ਹੂੰ ਹੂੰ। ਹੂੰ।
ਯੂਰਿਕ ਐਸਿਡ ਕੀ, ਯੂਰੀਆ ਕੀ, ਸਭ ਕੰਟਰੋਲ ਹੋ ਜਾਂਦਾ, ਸਭ ਤੋਂ ਬੈਸਟ।
ਮਤਲਬ ਫਾਈਬਰ ਖਾਣਾ ਜ਼ਿਆਦਾ ਜ਼ਰੂਰੀ ਹੈ ਹਨਾ।
ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਕਿਸੇ ਦੀ ਕੋਈ ਮਾੜੀ ਮੋਟੀ ਹੋਰ ਵੀ ਸਲਾਹ ਹੈਗੀ ਆ, ਮਸ਼ਵਰਾ ਹੈਗਾ, ਕੋਈ ਗੱਲ ਕਰਨਾ ਚਾਹੁੰਦੇ ਹੋ ਜਾਂ ਪੁੱਛਣਾ ਚਾਹੁੰਦੇ ਹੋ, ਤਾਂ ਜਿਹੜੇ ਨੰਬਰ ਤੁਹਾਡੀ ਸਕਰੀਨ 'ਤੇ ਆ ਰਹੇ ਨੇ, ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਜਾ ਕੇ WhatsApp ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ। ਅਤੇ ਸਾਡੇ ਨਾਲ ਜਿਹੜਾ ਅੱਜ ਜੋਬਨ ਅਤੇ ਮੈਂਡੀ ਮੈਡਮ ਬੈਠੇ ਆ, ਇਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਵੀ ਅੱਗੇ ਸਾਡੇ ਜਿਹੜੇ SubhashGoyal HealthShow ਚੱਲਦਾ ਰਹੂਗਾ, ਉਹਦੇ ਵਿੱਚ ਆਉਂਦੇ ਜਾਂਦੇ ਰਹੋ। ਔਰ ਬਹੁਤ ਛੇਤੀ ਆਪਾਂ ਇਹਦਾ ਜਿਹੜਾ ਸੌਵਾਂ ਐਪੀਸੋਡ ਬਣਾਵਾਂਗੇ, ਉੱਥੇ ਵੀ ਤੁਹਾਨੂੰ ਬੁਲਾਵਾਂਗੇ, ਕਿਉਂਕਿ
<laughs>
ਠੀਕ ਹੈ ਜੀ।
ਇਹ ਇਹ ਜਿਹੜਾ ਸਾਡਾ ਅੱਜ ਐਪੀਸੋਡ ਚੱਲ ਰਿਹਾ, ਇਹਦੇ ਥਰੂ ਜਿਹੜੇ ਲੋਕਾਂ ਨੂੰ ਜਾਣਕਾਰੀਆਂ ਮਿਲੀਆਂ ਨੇ, ਮੈਂ ਮੈਂ ਉਮੀਦ ਕਰਦਾ ਵੀ ਉਹਦਾ ਲੋਕੀ ਫਾਇਦਾ ਲੈਣਗੇ।
ਠੀਕ ਹੈ।
ਹੂੰ।
ਔਰ ਇਹ ਵੀ ਉਮੀਦ ਕਰਦਾ ਕਿ ਤੁਸੀਂ ਅੱਗੇ ਨੂੰ ਆਉਂਦੇ ਜਾਂਦੇ ਰਹੋਗੇ, ਇਸ SubhashGoyal HealthShow ਦੇ ਆਯੁਰਵੈਦਿਕ ਵਿਹੜੇ ਦੇ ਵਿੱਚ ਰੌਣਕ ਲਾਉਂਦੇ ਰਹੋਗੇ।
ਹਾਂਜੀ।
ਤੇ ਬਾਕੀ ਸਾਰੇ ਜਿੰਨੇ ਵੀ ਦਰਸ਼ਕਾਂ ਨੇ ਦੇਖਿਆ ਪ੍ਰੋਗਰਾਮ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ।